ਅਕਾਲ, ਮੈਂ ਤੁਹਾਡਾ ਆਪਣਾ Manpreet Dhaliwal. ਲਓ ਜੀ, ਅੱਜ ਅਸੀਂ ਪਹੁੰਚ ਚੁੱਕੇ ਹਾਂ ਸਵਰਨਜੀਤ ਸਿੰਘ ਬਿੱਟੂ ਜੀ ਉਹਨਾਂ ਕੋਲ, ਜਿਨ੍ਹਾਂ ਨੇ ਬਹੁਤ ਹੀ ਵਧੀਆ ਵਧੀਆ ਫਿਲਮਾਂ ਤੇ ਬਹੁਤ ਘੈਂਟ ਘੈਂਟ ਲਿਖੀਆਂ ਨੇ ਤੇ ਆਪ ਵੀ ਡਾਇਰੈਕਟ ਕੀਤੇ ਹਨ। ਆਓ ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਬਿੱਟੂ ਸਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਜੀ, ਤੁਸੀਂ ਇਸ ਲਾਈਨ ਵਿੱਚ ਕਿਵੇਂ ਤੇ ਕਦੋਂ ਆਏ?
ਪਹਿਲਾਂ ਤਾਂ ਮੈਂ ਜੀ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਹੜੇ ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਦਾਸ ਕੋਲ ਪਹੁੰਚੇ।
ਹਾਂਜੀ। ਹਾਂਜੀ। ਠੀਕ ਹੈ ਜੀ, thank you.
ਠੀਕ ਹੈ ਜੀ, ਬਹੁਤ ਧੰਨਵਾਦ।
ਹਾਂਜੀ ਹਾਂਜੀ।
ਬਾਕੀ ਰਹੀ ਫਿਲਮਾਂ ਦਾ ਜੋ ਸਫ਼ਰ ਹੈ, ਇਹ ਬਚਪਨ ਦਾ ਹੀ ਸ਼ੌਂਕ ਸੀ, ਛੋਟੇ ਹੁੰਦਿਆਂ ਤੋਂ ਹੀ, ਅਤੇ ਬਹੁਤ ਜ਼ਿਆਦਾ ਸ਼ੌਂਕ ਸੀਗਾ।
ਠੀਕ ਹੈ ਸਰ। ਹਾਂਜੀ ਹਾਂਜੀ। ਹਾਂਜੀ।
ਪਰ ਇੱਕ ਆਮ ਘਰਾਂ ਦੇ ਵਿੱਚੋਂ ਉੱਠੇ ਹਾਂ, ਘਰਾਂ 'ਚ ਉੱਠ ਕੇ ਨਾ ਤਾਂ ਇੰਨੇ ਸਾਧਨ ਸੀ, ਠੀਕ ਆ, ਨਾ ਕਿਸੇ ਇੰਸਟੀਚਿਊਟ 'ਚ ਪਹੁੰਚ ਸਕੇ, ਨਾ ਕਿਸੇ, ਮਤਲਬ ਕਹਿਣ ਦਾ ਫਿਲਮਾਂ ਨੂੰ ਦੇਖ ਦੇਖ ਕੇ ਹੀ ਸਿੱਖਦੇ ਰਹੇ।
ਅੱਛਾ, ਠੀਕ ਹੈ ਜੀ। ਹਾਂਜੀ। ਹੂੰ। ਹਾਂਜੀ ਹਾਂਜੀ ਸਰ, ਬਿਲਕੁਲ।
ਔਰ ਉਹ ਦਿਮਾਗ 'ਚ ਉਹ ਗੱਲਾਂ ਆਉਂਦੀਆਂ ਗਈਆਂ, ਆਉਂਦੀਆਂ ਗਈਆਂ ਅਤੇ ਘਰਾਂ ਦੇ ਕੰਮ ਕਰਦੇ ਰਹੇ, ਨੌਕਰੀਆਂ ਵੀ ਕੀਤੀਆਂ, ਬਹੁਤ ਕੁਛ ਕੀਤਾ।
ਹਾਂਜੀ। ਹਾਂਜੀ ਹਾਂਜੀ। ਹੂੰ।
ਅਤੇ ਕੋਈ ਇੱਕ ਛੋਟੀ ਜਿਹੀ ਫੈਕਟਰੀ ਵੀ ਲਾਈ, ਰੇਲਵੇ ਪੁਲਿਸ 'ਚ ਨੌਕਰੀ ਵੀ ਕੀਤੀ, ਬਹੁਤ ਕੰਮ ਕੀਤੇ।
ਹਾਂਜੀ। ਠੀਕ ਹੈ ਸਰ। ਹਾਂਜੀ।
ਫਿਰ ਮੈਂ 1900 ਸ਼ਾਇਦ 92 93 ਦੇ ਲਗਭਗ ਫਿਲਮ ਬਣੀ ਸੀ ਸਿਰ ਧੜ ਦੀ ਬਾਜੀ, ਸੁਖਜਿੰਦਰ ਸ਼ੇਰਾ ਜੀ ਨੇ ਬਣਾਈ ਸੀ ਫਿਲਮ।
ਹਾਂਜੀ। ਠੀਕ ਹੈ ਸਰ। ਹਾਂਜੀ। ਠੀਕ ਹੈ ਸਰ। ਹਾਂਜੀ ਹਾਂਜੀ। ਤੁਸੀਂ ਉਹ 'ਚ ਕਾਹਦਾ ਕਰੈਕਟਰ ਕਰ ਰਹੇ ਸੀ, ਮਤਲਬ ਪਲੇ?
ਉਹਦੇ ਵਿੱਚ ਇੱਕ ਮੈਂ ਛੋਟਾ ਜਿਹਾ ਰੋਲ ਦਿੱਤਾ ਸੀਗਾ।
ਹਾਂਜੀ।
ਉਹ ਪੈਟਰੋਲ ਪੰਪ ਦਾ ਸੀਨ ਸੀਗਾ, ਉੱਥੇ ਉਹਨਾਂ ਨੇ ਮੇਰੇ ਤੋਂ ਬੁਲਵਾਇਆ ਸੀ।
ਹਾਂਜੀ।
ਉਹ ਮਤਲਬ ਤੇਲ ਦੀ ਕਿੱਲਤ ਸੀ, ਲੋਕ ਡਰਮ ਲੈ ਕੇ ਨਾ ਲਾਈਨਾਂ ਲਾ ਕੇ ਖੜ੍ਹ ਜਾਂਦੇ ਸੀ, ਤਕੜਿਆਂ ਨੂੰ ਤੇਲ ਦੇ ਦਿੰਦੇ ਸੀ, ਮਾੜੇ ਰਹਿ ਜਾਂਦੇ ਸੀ।
ਠੀਕ ਹੈ ਸਰ। ਹਾਂਜੀ ਹਾਂਜੀ। ਠੀਕ ਹੈ ਸਰ। ਹਾਂ, ਬਿਲਕੁਲ ਬਿਲਕੁਲ।
ਉੱਥੇ ਇੱਕ ਮੇਰਾ ਡਾਇਲੋਗ ਸੀ ਵੀ ਲੋਕ ਆਉਂਦੇ ਆ, ਢੋਲ ਭਰਾ ਕੇ ਲੈ ਜਾਂਦੇ ਆ, ਸਾਨੂੰ 20 ਲੀਟਰ ਨਹੀਂ ਦਿੰਦੇ।
ਕਿਆ ਬਾਤ ਹੈ, ਹਾਂਜੀ ਹਾਂ।
ਇਹ 1992 ਦੀ ਗੱਲ ਆ। ਉਸ ਟਾਈਮ ਮੈਨੂੰ ਇੱਕ ਸ਼ੌਂਕ ਪਿਆ, ਮੈਂ ਕਹਾਣੀ ਲਿਖੀ।
ਠੀਕ ਹੈ ਸਰ। ਠੀਕ ਹੈ ਸਰ।
ਲਿਖ ਕੇ ਉਦੋਂ ਸੁਖਜਿੰਦਰ ਸ਼ੇਰਾ ਜੀ ਦਾ ਮੁੱਲਾਂਪੁਰ ਦੁਕਾਨ ਸੀਗਾ, ਨਿਊਜ਼ਲ ਪਲੰਜਰ ਗ੍ਰਾਈਂਡ ਕਰਾਉਂਦੇ ਹੁੰਦੇ, ਭੋਲਾ ਕਹਿੰਦੇ ਹੁੰਦੇ ਸੀ ਉਹਨਾਂ ਨੂੰ।
ਹਾਂਜੀ। ਠੀਕ ਹੈ ਸਰ। ਹਾਂਜੀ।
ਉੱਥੇ ਇੱਕ ਮੁੰਡਾ ਲੱਗਿਆ ਸੀ, ਮੈਂ ਉਹਨਾਂ ਨੂੰ ਕਹਾਣੀ ਦੇ ਆਇਆ ਅਤੇ ਸ਼ੇਰੇ ਸਾਹਿਬ ਨਾਲ ਮੁਲਾਕਾਤ ਉਸ ਟਾਈਮ ਨਹੀਂ ਹੋਈ ਸੀ ਅਤੇ ਉਹ ਕਹਾਣੀ ਉਹ ਮੁੰਡਿਆਂ ਨੇ ਅੱਗੇ ਪਿੱਛੇ ਕਰ ਚੁੱਕੀ ਅਤੇ ਸ਼ੇਰਾ ਜੀ ਬਾਅਦ 'ਚ ਮਿਲਦੇ ਰਹੇ ਮੈਨੂੰ ਵੀ ਕਹਾਣੀ ਕਿੱਥੇ ਆ, ਲੱਭੀ ਨਹੀਂ ਉਹ।
ਹਾਂਜੀ। ਹਾਂਜੀ। ਠੀਕ। ਹਾਂਜੀ। ਹਾਂਜੀ ਹਾਂਜੀ।
ਉਸ ਤੋਂ ਬਾਅਦ ਫਿਰ ਮਨ ਜਿਹਾ ਟੁੱਟ ਗਿਆ, ਲਿਖੀ ਨਹੀਂ ਕੋਈ ਕਹਾਣੀ, ਨਹੀਂ ਲਿਖੀ।
ਅੱਛਾ, ਠੀਕ ਹੈ ਸਰ। ਫਿਰ ਉਦੋਂ ਬਾਅਦ ਵੀ ਮਤਲਬ ਪੂਰਾ ਸਾਲ ਹੀ ਬੰਦ ਰੱਖੀਆਂ ਨੇ ਕਿ ਵੀ ਚੱਲੀ ਗਿਆ ਨਾਲ ਨਾਲ ਸਿਲਸਿਲਾ?
ਅਤੇ ਨਹੀਂ, ਉਸ ਤੋਂ ਬਾਅਦ ਸਟਰਗਲ ਕਰਦੇ ਰਹੇ।
ਹਾਂਜੀ।
ਫਿਰ ਇੱਕ ਜਲੰਧਰ ਤੋਂ ਮਦਨ ਲਾਲ ਸਚਦੇਵਾ ਜੀ ਇੱਕ ਬਣਾਉਣ ਲੱਗੇ ਸੀ ਕਾਫਲਾ ਫਿਲਮ, ਉਹਦੇ ਵਿੱਚ ਵੀ ਮੇਰਾ ਇੱਕ ਮੁਸਲਮਾਨ ਕਰੀਮ ਦਾ ਰੋਲ ਸੀਗਾ।
ਹਾਂਜੀ। ਠੀਕ ਹੈ ਸਰ।
ਉਹ ਵੀ ਫਿਲਮ ਕਾਫੀ ਬਣ ਚੁੱਕੀ ਸੀ ਅੱਧ ਪਚੱਧ।
ਹਾਂਜੀ। ਠੀਕ ਹੈ ਸਰ। ਜਿਹੜਾ ਆਪਣਾ ਸਟਰਗਲ ਜਿਵੇਂ ਤੁਸੀਂ ਕਿੰਨਾ ਟਾਈਮ ਕੀਤਾ ਵਾ, ਮਤਲਬ ਕਿੰਨੀਆਂ ਕੁ ਉਹ ਕੀਤਾ ਵਾ ਤੁਸੀਂ?
ਅਤੇ ਸਟਰਗਲ ਤਾਂ ਕਰਦੇ ਹੀ ਆ ਰਹੇ ਹਾਂ, ਜਦ ਹੀ ਕਰਦੇ ਆਏ ਹਾਂ।
ਹਾਂਜੀ ਹਾਂ, ਠੀਕ ਹੈ ਸਰ।
ਫਿਰ ਉਦੋਂ ਉਹਨਾਂ ਨੇ ਬਣਾਈ ਕੁਛ ਫਿਲਮ, ਫਿਰ ਉਹ ਡੱਬਾ ਬੰਦ ਹੋ ਗਈ ਫਿਲਮ।
ਹਾਂਜੀ। ਠੀਕ ਹੈ ਸਰ। ਕੁਛ ਕੁ ਫਿਲਮਾਂ ਡੱਬਾ ਬੰਦ ਹੋ ਜਾਂਦੀਆਂ ਨੇ, ਕੁਛ ਕੁ ਪ੍ਰੋਡਕਸ਼ਨ ਕੰਨੀਓ ਵੀ ਹੋ ਜਾਂਦੀਆਂ, ਕੁਛ ਕੁ ਐਕਟਰ ਤੇ ਡਾਇਰੈਕਟਰਾਂ ਕੰਨੀਓ ਵੀ ਹੋ ਜਾਂਦੀਆਂ ਨੇ ਜਿੱਥੇ।
ਹਾਂਜੀ ਹਾਂਜੀ, ਪੈਸੇ ਮੁੱਕ ਗਏ ਉਹਨਾਂ ਕੋਲੇ। ਹਾਂਜੀ ਹਾਂਜੀ। ਫਿਰ ਤੋਂ ਦਾ ਘਰੇ ਵੀ ਕੰਮ ਕਰਨੇ ਅਤੇ ਘਰੋਂ ਵੀ ਚੋਰੀ ਵੀ ਜਾਣਾ ਭੱਜ ਕੇ।
ਹਾਂਜੀ ਹਾਂਜੀ। ਹਾਂ ਹਾਂ, ਸਹੀ ਗੱਲ ਹੈ ਜੀ।
ਅਤੇ ਫਿਰ ਇੱਕ ਰੋਪੜ ਫਿਲਮ ਬਣਦੀ ਸੀ ਕਤਲੇਆਮ, ਇਕਬਾਲ ਚੰਨਾ ਡਾਇਰੈਕਟਰ ਸੀ, ਬੰਬੇ ਦਾ ਸੀ ਪ੍ਰੋਡਿਊਸਰ, ਤਕੜੇ ਕਲਾਕਾਰ ਸੀ।
ਹਾਂਜੀ ਹਾਂ। ਹਾਂਜੀ ਹਾਂਜੀ, ਠੀਕ ਹੈ ਸਰ। ਹਾਂਜੀ ਹਾਂ।
ਉੱਥੇ ਵੀ ਗਿਆ ਤੇ ਵਿੱਚ ਜਾ ਕੇ ਕੰਮ ਕੁਮ ਲੱਗ ਗਏ ਕਰਨ ਸੀ।
ਹਾਂਜੀ,
ਨਹੀਂ, ਸਾਨੂੰ ਬੁਲਾਵਾ ਨਹੀਂ ਸੀ ਆਇਆ, ਵਿੱਚ ਜਾ ਵੜੇ ਜਿਵੇਂ ਐਕਟਰ ਚੱਲਦੀ
ਠੀਕ ਆ, ਜਿਵੇਂ ਆਪਾਂ ਸ਼ੌਂਕ ਤੇ ਜਾ ਵੜਦੇ।
ਫਿਲਮ ਜਾ ਵੜਦੇ ਹੁੰਦੇ ਆ। ਉੱਥੇ ਥੋੜ੍ਹਾ ਜਿਹਾ ਕਰੈਕਟਰ ਮਿਲੇ ਸੀ, ਉਹਨਾਂ ਦਾ ਵੀ ਰੌਲਾ ਹੋ ਗਿਆ, ਉਹ ਵੀ ਡੱਬਾ ਬੰਦ ਹੋ ਗਈ ਫਿਲਮ।
ਹਾਂਜੀ ਹਾਂ। ਹਾਂਜੀ, ਕੁਛ ਫਿਲਮਾਂ ਹੋ ਜਾਂਦੀਆਂ ਨੇ ਜੀ, ਕਾਰਨ ਹੁੰਦੇ ਨੇ ਜੀ।
ਹਾਂ, ਬੰਦ ਹੋ ਗਈ। ਸ਼ੌਂਕ ਸੀ ਪਹਿਲਾਂ ਤੋਂ ਹੀ।
ਠੀਕ ਹੈ ਸਰ। ਤੇ ਹੁਣ ਤੁਸੀਂ ਕਿਹੜੀਆਂ ਕਿਹੜੀਆਂ ਫਿਲਮਾਂ ਕੀਤੀਆਂ ਤੇ ਅਗਲਾ ਵੀ?
ਤੇ ਫਿਰ ਮੈਂ ਜਦੋਂ ਲੋਕਡਾਊਨ ਆਇਆ ਨਾ, ਲੋਕਡਾਊਨ ਉਦੋਂ ਮੈਂ ਟੈਕਸੀ ਦਾ ਕੰਮ ਕਰਦਾ ਸੀ।
ਹਾਂਜੀ ਹਾਂਜੀ, ਠੀਕ ਹੈ ਜੀ।
ਜਦੋਂ ਟੈਕਸੀਆਂ ਦੇ ਵਿੱਚ ਪ੍ਰੋਬਲਮ ਆਉਣ ਲੱਗ ਗਈ ਵੀ ਉਹ ਬੰਦੇ ਨਹੀਂ ਬਹਾ ਸਕਦੇ ਵੱਧ, ਆਹ ਨਹੀਂ ਕਰ ਸਕਦੇ।
ਹਾਂਜੀ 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 ਹਾਂ।
ਜਦੋਂ ਟੈਕਸੀ ਵਾਲੇ ਬੰਦੇ ਨੂੰ ਜਿਹੜੀਆਂ ਜਿਹੜੀਆਂ ਪ੍ਰੋਬਲਮਾਂ ਆਉਂਦੀਆਂ, ਉਹ ਫਿਰ ਮਨ 'ਚ ਕ੍ਰੀਏਟ ਕਰਕੇ ਫਿਰ ਮੈਂ ਇੱਕ ਫਿਲਮ ਬਣਾਈ ਸੀ ਟੈਕਸੀ ਡਰਾਈਵਰ।
ਹਾਂਜੀ, ਠੀਕ ਹੈ ਸਰ। ਮਤਲਬ ਇਹ ਪਹਿਲੀ ਫਿਲਮ ਸੀ ਤੁਹਾਡੀ?
ਮੈਂ ਪਹਿਲੀ ਫਿਲਮ ਜਿਹੜੀ ਆਪ ਲਿਖੀ, ਆਪ ਹੀ ਬਣਾਈ, ਟੈਕਸੀ ਡਰਾਈਵਰ ਯੂਟਿਊਬ ਚੈਨਲ ਆ ਗਰੇਵਾਲ ਰੈਕਟਜ 'ਤੇ ਪਾਈ ਸੀ, ਵਧੀਆ ਰਿਸਪੌਂਸ ਹੋਇਆ।
ਠੀਕ ਹੈ ਜੀ। ਹਾਂਜੀ ਹਾਂ, ਕਿਆ ਬਾਤ ਹੈ। ਠੀਕ ਹੈ ਜੀ। ਹਾਂਜੀ ਹਾਂਜੀ ਹਾਂ। ਹਾਂਜੀ,
ਫਿਰ ਦੂਜੀ ਫਿਲਮ ਬਣਾਈ ਮੈਂ ਜੱਟ ਨੂੰ ਮਿਹਣਾ,
ਠੀਕ ਹੈ ਸਰ। ਉਹ ਵੀ ਆਪ ਹੀ ਲਿਖ ਕੇ ਆਪ ਹੀ ਡਾਇਰੈਕਟ ਕੀਤੇ ਸਾਰੇ?
ਆਪ ਹੀ, ਹਾਂਜੀ, ਆਪ ਹੀ ਲਿਖੀ, ਆਪ ਹੀ ਡਾਇਰੈਕਟ ਕੀਤੀ।
ਠੀਕ ਹੈ ਜੀ। ਹਾਂਜੀ ਹਾਂ।
ਫਿਰ ਉਹਨੂੰ ਵੀ ਰਿਸਪੌਂਸ ਵਧੀਆ ਮਿਲਿਆ। ਫਿਰ ਮੈਂ ਇੱਕ ਛੋਟੀ ਜਿਹੀ ਫਿਲਮ ਬਣਾਈ 20 ਕੁ ਮਿੰਟ ਦੀ, ਹਰਾਮੀ ਸੀਰੀ, ਹਾਸੇ ਵਾਲੀ,
ਹਾਂਜੀ, ਠੀਕ ਹੈ ਸਰ। ਅੱਛਾ ਅੱਛਾ, ਠੀਕ ਹੈ।
ਉਹ ਵੀ ਗਰੇਵਾਲ ਰੈਕਟ ਚੈਨਲ 'ਤੇ ਪਾਈ।
ਠੀਕ ਹੈ ਸਰ। ਮਤਲਬ ਉਹ ਚ ਕਰੈਕਟਰ ਸਾਰੇ ਤੁਸੀਂ ਕਾਹਦਾ ਪਲੇ ਕਰ ਰਹੇ ਸੀ ਹਰਾਮੀ ਸੀਰੀਜ਼ ਚ?
ਹਰਾਮੀ ਸੀਰੀਜ਼ 'ਚ ਮੈਂ ਮਾਲਕ ਦਾ ਸੀ, ਤੇ ਇੱਕ ਸੀਰੀ ਸੀ, ਇੱਕ ਮੈਂ ਮਾਲਕ ਸੀ, ਉਹ ਦੋਨਾਂ ਦਾ ਹੀ ਆਪਸ ਵਿੱਚ ਵਾਰਤਾਲਾਪ ਸੀ।
ਠੀਕ ਹੈ ਸਰ। ਹਾਂਜੀ ਹਾਂ, ਠੀਕ ਹੈ, ਬਿਲਕੁਲ। ਹਾਂਜੀ, ਵਾਰਤਾਲਾਪ ਹੋ ਰਹੀ ਆ।
ਹਾਂ, ਫਿਰ ਉਸ ਤੋਂ ਬਾਅਦ ਇੱਕ ਕਬੂਤਰਬਾਜੀ ਫਿਲਮ ਬਣਾਈ ਸੀ ਮੈਂ, ਤੇ ਥੋੜ੍ਹੀ ਸਾਧਨਾਂ ਦੀ ਘਾਟ ਸੀ, ਉਹ ਫਿਲਮ ਥੋੜ੍ਹੀ ਜਿਹੀ ਵਧੀਆ ਨਹੀਂ ਬਣੀ ਤੇ ਪਾਈ ਸੀ ਵੈਸੇ ਉਹ ਚੈਨਲ 'ਤੇ, ਰਿਸਪੌਂਸ ਘੱਟ ਮਿਲਿਆ।
ਠੀਕ ਹੈ ਸਰ। ਅੱਛਾ। ਹਾਂਜੀ, ਚਲੋ। ਹੂੰ, ਠੀਕ ਹੈ।
ਤੇ ਫਿਰ ਉਹ ਬੇਟਾ ਮੇਰਾ ਕੈਮਰਾ ਚਲਾਉਂਦਾ ਹੁੰਦਾ ਸੀ, ਐਡੀਟਿੰਗ ਕਰਦਾ ਸੀ, ਉਹ ਬਾਹਰ ਚਲੇ ਗਿਆ।
ਹਾਂਜੀ, ਠੀਕ ਹੈ ਸਰ। ਹਾਂਜੀ, ਬੇਟਾ ਵੀ ਤੁਹਾਡਾ ਮਤਲਬ ਇਹੀ ਕੰਮਾਂ 'ਚ ਵੀ ਫਿਲਮਾਂ ਦੇ ਦੌਰ 'ਚ?
ਫਿਰ ਮੈਂ ਮੇਰਾ ਨਹੀਂ, ਉਹ ਮੇਰੇ ਨਾਲ ਸਪੋਰਟ ਕਰਦਾ ਸੀ।
ਠੀਕ ਹੈ, ਸਪੋਰਟ ਕਰ ਰਹੇ, ਠੀਕ ਹੈ, ਚਲੋ ਵਧੀਆ ਗੱਲ ਹੈ ਜੀ।
ਹਾਂ, ਉਹ ਤਾਂ ਵੈਸੇ ਆਪਦਾ ਵਧੀਆ ਲਾਈਨ ਉਹਦੀ ਹੋਰ ਆ।
ਹਾਂਜੀ
ਤੇ ਫਿਰ ਮੇਰੀ ਮੁਲਾਕਾਤ ਹੋਈ ਬਲਵਿੰਦਰ ਉੱਪਲ ਜੀ ਨਾਲ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਸਰ।
ਉਹਨਾਂ ਨੇ ਇੱਕ ਜੱਦੀ ਸਰਦਾਰ ਗਾਣਾ ਸੀਗਾ ਰਮੇਸ਼ ਚੌਹਾਨ ਦੀ ਬੇਟੀ ਰੇਖਾ ਚੌਹਾਨ ਦਾ, ਉਹਦੇ ਵਿੱਚ ਮੈਨੂੰ ਉਹਨਾਂ ਨੇ ਬੁਲਾ ਕੇ ਉਹ ਲੜਕੀ ਦੇ ਬਾਪ ਦਾ ਰੋਲ ਦਿੱਤਾ ਸੀ।
ਹਾਂਜੀ, ਠੀਕ ਹੈ ਸਰ। ਹੂੰ, ਹਾਂਜੀ ਹਾਂ। ਹੁਣ ਵੀ ਉਹ ਕਈ ਕਰ ਰਹੇ ਨੇ, Song ਕਰ ਰਹੇ ਨੇ, ਫਿਲਮਾਂ ਵੀ ਕਰ ਰਹੇ ਨੇ।
ਨਹੀਂ, ਉਹਨਾਂ ਨਾਲ ਹੁਣ ਮੈਂ ਬਹੁਤ ਜ਼ਿਆਦਾ ਸ਼ੌਂਕ ਕਰ ਚੁੱਕਿਆ, ਹਾਕਮ ਬਖਤਵੀ ਵਾਲੇ ਦਾ ਤੇ ਰਾਈਫਲਾਂ Song ਤੇ ਬਹੁਤ ਜ਼ਿਆਦਾ ਸ਼ੌਂਕ ਉਹਨਾਂ ਨਾਲ ਕਰ ਚੁੱਕਿਆ।
ਅੱਛਾ, ਠੀਕ ਹੈ ਜੀ। ਹਾਂਜੀ ਹਾਂ ਹਾਂ। ਹਾਂਜੀ ਹਾਂ, ਠੀਕ ਹੈ ਜੀ।
ਉਹਨਾਂ ਨੇ ਫਿਰ ਮੇਰੀ ਮੁਲਾਕਾਤ ਕਰਾਈ ਬੂਟਾ ਵਰਮਪੁਰ ਨਾਲ,
ਹਾਂਜੀ ਹਾਂਜੀ ਹਾਂ, ਬੂਟਾ ਬਰਮਪੁਰ ਜੀ DOP ਬਹੁਤ ਘੈਂਟ ਕੰਮ ਕਰ ਰਹੇ ਨੇ।
DOP ਕੈਮਰਾ
ਹਾਂਜੀ ਹਾਂ, ਬਹੁਤ ਸੋਹਣਾ ਵੀਡੀਓ ਵੀ ਬਹੁਤ ਘੈਂਟ ਬਣਾ ਰਹੇ ਨੇ ਭਾਜੀ।
ਤੇ ਫਿਰ ਉਹਨਾਂ ਨਾਲ ਜਦੋਂ ਮੁਲਾਕਾਤ ਹੋਈ, ਫਿਰ ਮੈਂ ਤਰੀਕੇ ਵੱਧ ਫਿਲਮ ਲਿਖੀ ਲਾਲਚ ਕੈਨੇਡਾ ਦਾ।
ਹਾਂਜੀ ਹਾਂਜੀ, ਠੀਕ ਆ ਜੀ। ਹਾਂ ਹਾਂ, ਬਹੁਤ ਘੈਂਟ ਫਿਲਮ ਸੀ, ਵਧੀਆ ਚੱਲੀ ਹੈ ਜੀ ਉਹ।
ਹਾਂਜੀ, ਉਹ ਫਿਰ ਮੈਂ ਫਿਲਮ ਸ਼ੂਟ ਕੀਤੀ ਲਾਲਚ ਕੈਨੇਡਾ ਦਾ, ਫਿਲਮ ਸ਼ੂਟ ਕਰਕੇ ਤੇ ਫਿਰ ਮੈਂ ਆਪਦਾ ਚੈਨਲ ਕ੍ਰੀਏਟ ਕੀਤਾ ਬਿੱਟੂ ਆਂਡਲੂ,
ਹਾਂ। ਹੂੰ, ਹਾਂਜੀ, ਠੀਕ ਹੈ ਸਰ। ਹਾਂਜੀ
ਕਿਉਂਕਿ ਬਿੱਟੂ ਮੇਰਾ ਨਾਂ ਆ, ਆਂਡਲੂ ਮੇਰਾ ਪਿੰਡ ਆ, ਬਿੱਟੂ ਆਂਡਲੂ।
ਹਾਂਜੀ ਹਾਂ। ਫਿਰ ਲਾਲਚ ਕੈਨੇਡਾ ਤਾਂ ਬਹੁਤ ਚੱਲ ਗਈ ਹੋਣੀ ਆ।
ਉਹ ਬਹੁਤ ਚੱਲ ਗਈ, ਬਹੁਤ ਵਧੀਆ ਰਿਸਪੌਂਸ ਆਇਆ।
ਚਲੋ ਵਧੀਆ ਗੱਲ ਆ ਜੀ।
ਵਧੀਆ ਰਿਸਪੌਂਸ ਆਇਆ, ਤੁਰ ਪਿਆ ਕੰਮ ਜਾਣੀ।
ਫੇਰ ਲਿਖੀ ਇੱਕ ਛੋਟੀ ਜਿਹੀ ਫਿਲਮ ਵੋਟਾਂ ਵੇਲੇ, ਸਰਪੰਚੀ ਮਾਤੜ ਬੰਦੇ ਦੀ।
ਹਾਂਜੀ। ਹਾਂਜੀ ਹਾਂ, ਠੀਕ ਹੈ ਜੀ।
ਫਿਰ ਮੈਂ ਉਹ ਨਾਂ ਤਾਂ ਸੀਗਾ ਸੂਲਾਂ ਵਾਲੀ ਸੇਜ, ਪਰ ਉਹ ਛੋਟਾ ਨਾਂ ਕਰਾਤਾ ਕਈਆਂ ਨੇ ਵੀ ਵੱਡਾ ਵਾ, ਛੋਟਾ ਕਰਕੇ ਸੂਲਾਂ ਵਾਲੀ ਸੇਜ ਤੋਂ ਸਰਪੰਚੀ ਮਾਤੜ ਬੰਦੇ ਦੀ।
ਹਾਂਜੀ। ਠੀਕ ਹੈ, ਟਾਈਟਲ ਛੋਟਾ ਕਰਤਾ ਮਤਲਬ ਉਹਦਾ। ਠੀਕ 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 ਹੈ ਸਰ। ਠੀਕ ਹੈ ਜੀ।
ਤੇ ਉਹ ਵੀ ਬਿੱਟੂ ਆਲੂ ਤੇ ਚੱਲੀ ਹੈ ਜੀ, ਬਹੁਤ ਵਧੀਆ ਰਿਸਪੌਂਸ ਮਿਲਿਆ।
ਹਾਂਜੀ। ਠੀਕ ਹੈ ਜੀ। ਚਲੋ ਵਧੀਆ ਗੱਲ ਹੈ ਜੀ, ਵਧੀਆ ਕੰਮ ਚੱਲ ਰਿਹਾ ਵਾ।
ਤੇ ਫਿਰ ਇੱਕ ਆਹ ਬਣਾਈ ਸੀਗੀ ਟੁੱਟੀਆਂ ਉਮੀਦਾਂ,
ਹਾਂਜੀ। <laughs> ਸਹੀ ਗੱਲ ਹੈ ਜੀ।
ਹਾਂ ਉਹ ਵੀ ਵਧੀਆ ਚੱਲੀ।
ਹਾਂ। ਠੀਕ ਹੈ ਜੀ, ਟੁੱਟੀਆਂ ਉਮੀਦਾਂ।
ਤੇ ਫਿਲਮਾਂ ਮੈਂ ਵੱਡੀਆਂ ਫਿਲਮਾਂ ਵੀ ਲਿਖ ਚੁੱਕਿਆ ਵਾਂ।
ਹਾਂਜੀ।
ਤੇ ਫਿਰ ਮੈਂ ਇੱਕ ਫਿਲਮ ਕਰਨ ਗਿਆ ਸੀ, ਮਲਕੀਤ ਦਿਓਲ ਦੀ ਫਿਲਮ ਸੀਗੀ
ਹਾਂਜੀ।
ਕੀਤੇ ਕਰਮਾਂ ਦਾ ਫਲ,
ਹਾਂਜੀ ਹਾਂ, ਠੀਕ ਹੈ ਜੀ।
ਉਹਦੇ ਵਿੱਚ ਵੀ ਮੈਨੂੰ ਉਹਨਾਂ ਨੇ ਕਰੈਕਟਰ ਦਿੱਤਾ ਸੀਗਾ ਵਧੀਆ ਹਾਸੇ ਮਖੌਲ ਵਾਲਾ।
ਚਲੋ ਵਧੀਆ ਗੱਲ ਹੈ ਜੀ। ਹਾਂਜੀ।
ਉੱਥੋਂ ਮੇਰੀ ਮੁਲਾਕਾਤ ਮਿਲੀ ਹੋਈ ਅਵਤਾਰ ਵਰਮਾ ਜੀ ਨਾਲ।
ਹਾਂ, ਬਹੁਤ ਉਹ ਵੀ ਘੈਂਟ ਐਕਟਰ ਨੇ, ਸੋਹਣਾ ਕੰਮ ਕਰ ਰਹੇ ਨੇ।
ਹਾਂਜੀ, ਉਹਨਾਂ ਨੇ ਫਿਰ ਮੇਰੇ ਪਾਲੀ ਦੇ ਤੇ ਬਾਲੀ ਦੇ ਦੋ ਸ਼ੌਂਕ ਕੀਤੇ, ਬਾਪੂ ਮੇਰਾ ਰੱਬ ਵਰਗਾ ਤੇ ਇੱਕ ਸੀ ਬਾਪੂ ਵਰਗਾ ਕੌਣ।
ਹਾਂਜੀ। ਹਾਂਜੀ, ਠੀਕ ਹੈ ਸਰ।
ਬਹੁਤ ਵਧੀਆ ਰਿਸਪੌਂਸ ਰਿਹਾ, ਮੇਰਾ ਫਾਦਰ ਦਾ ਰੋਲ ਸੀਗਾ।
ਹਾਂਜੀ ਹਾਂ, ਤੇ ਹੁਣ ਫਿਰ ਆਪਣਾ ਅੱਗੇ ਕੀ ਚੱਲ ਰਿਹਾ ਬਾਈ ਕੰਸੈਪਟ?
ਅੱਗੇ ਫਿਰ ਮੈਂ ਹੁਣ ਇੱਕ ਆਪਣੇ ਏਰੀਏ 'ਚ ਹੀ ਫਿਲਮ ਬਣ ਰਹੀ ਆ ਧਾਰਮਿਕ, ਕਿਉਂਕਿ ਉਹ ਫਿਲਮ ਬਾਰੇ ਮੈਂ ਜ਼ਿਆਦਾ ਨਹੀਂ ਦੱਸ ਸਕਦਾ ਕਿਉਂਕਿ ਉਹ ਫਿਲਮ ਹਜੇ ਸੈੱਟ
ਹਾਂਜੀ। ਹਾਂਜੀ ਹਾਂ, ਧਾਰਮਿਕ ਫਿਲਮ, ਠੀਕ ਹੈ ਜੀ। ਹਾਂਜੀ। ਹਾਂਜੀ ਹਾਂ ਹਾਂ, ਠੀਕ ਹੈ ਜੀ। ਨਹੀਂ, ਪ੍ਰਾਈਵੇਸੀਆਂ ਹੁੰਦੀਆਂ ਨੇ ਕਈ ਵਾਰ। ਹਾਂਜੀ।
ਤੇ ਆ।
ਹਾਂਜੀ ਹਾਂ, ਸੈੱਟ ਤੇ ਆ, ਠੀਕ ਹੈ ਜੀ।
ਤੇ ਉਹ ਫਿਰ ਡਾਇਰੈਕਟਰ ਜਸਵੀਰ ਸਿੰਘ ਸ਼ੀਰਾ ਜੀ ਦੇ ਥਰੂ ਆਡੀਸ਼ਨ ਦਿੱਤੀ ਮੈਂ GNE, ਤੇ Manpreet Dhaliwal ਜੀ ਨੇ ਜਦੋਂ ਮੁਲਾਕਾਤ ਕਰਾਈ ਉਹਨਾਂ ਨਾਲ, ਤੇ ਉਹਨਾਂ ਨਾਲ ਫਿਰ ਮੈਨੂੰ ਹੁਣ ਉਹ ਫਿਲਮ ਦੇ ਵਿੱਚ ਮੈਨੂੰ ਬ੍ਰੇਕ ਦਿੱਤੀ ਉਹਨਾਂ ਨੇ, ਕੰਮ ਕਰ ਰਹੇ ਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ, ਠੀਕ ਹੈ ਜੀ। ਚਲੋ ਵਧੀਆ ਗੱਲ ਹੈ ਜੀ।
ਉਹ ਫਿਲਮ ਸੈੱਟ ਤੇ ਜਾਣ ਵਾਲੀ ਹੈ।
ਬਸ ਠੀਕ ਹੈ ਜੀ, ਚਲੋ ਵਧੀਆ ਗੱਲ ਹੈ ਜੀ।
ਫਿਰ ਮੈਂ ਦੋ ਵੱਡੀਆਂ ਫਿਲਮਾਂ ਵੀ ਲਿਖੀਆਂ ਪਈਆਂ ਨੇ, ਤੇ ਇੱਕ ਫਿਲਮ ਮੈਂ ਲਿਖੀ ਆ ਦਰਦ ਵਿਛੋੜਾ 1947।
ਹਾਂਜੀ। ਕਿਆ ਬਾਤ ਹੈ, ਕਿਆ ਬਾਤ ਹੈ।
ਇਹ ਉਸ ਟਾਈਮ ਦੀ ਕਹਾਣੀ ਆ।
ਹਾਂਜੀ।
ਇਹ ਨਾ ਕਈ ਲੋਕਾਂ ਨੂੰ ਭੁਲੇਖਾ ਬਾਰੀਏ ਕਹਿੰਦੇ ਆ ਲੋਕ, ਨਾ ਜਿਹੜੇ ਬਾਹਰ ਚੋਂ ਆਏ ਉਹਨੂੰ ਬਾਰੀਏ ਕਹਿੰਦੇ ਆ।
ਹਾਂਜੀ। ਹਾਂਜੀ। ਹਾਂਜੀ।
ਕਈ ਲੋਕ ਉਹਨਾਂ ਨੂੰ ਪਨਾਹਗੀਰੀਏ ਕਹਿੰਦੇ ਆ, ਕਈ ਲੋਕ ਉਹਨਾਂ ਨੂੰ ਰਫੂਜੀ ਵੀ ਕਹਿੰਦੇ ਆ।
ਠੀਕ ਹੈ ਜੀ। ਰਫੂਜੇ, ਠੀਕ ਹੈ ਸਰ।
ਉਹ ਭੁਲੇਖਾ ਇਹ ਆ, ਜਿਹੜੇ ਤਾਂ
ਹਾਂਜੀ।
ਸਾਂਝੇ ਪੰਜਾਬ ਦੇ ਵਿੱਚ ਉਸ ਟਾਈਮ ਪਿਸ਼ੌਰ, ਲਾਹੌਰ ਜਾਂ ਉੱਥੇ ਦੇ ਮੁੱਢ ਕਦੀਮ ਤੋਂ ਜੰਪਲ ਆ,
ਹਾਂਜੀ ਹਾਂ। ਪਿਸ਼ੌਰ, ਲਾਹੌਰ, ਹਾਂਜੀ। ਹਾਂਜੀ। ਠੀਕ ਹੈ ਸਰ।
ਉਹ ਵੰਡ ਤੋਂ ਬਾਅਦ ਇੱਧਰ ਆ ਵਸੇ,
ਠੀਕ ਹੈ, ਹਾਂਜੀ ਹਾਂਜੀ।
ਉਹਨਾਂ ਨੂੰ ਕਹਿੰਦੇ ਰਫੂਜੀ।
ਰਫੂਜੀ, ਠੀਕ ਹੈ ਜੀ।
ਜਿਹੜੇ ਬਾਹਰ ਵਾਲੇ ਆ, ਇਹ ਅੰਗਰੇਜ਼ਾਂ ਨੇ ਉੱਥੇ 5 12 ਵਸਾਈਆਂ ਸੀਗੀਆਂ ਪਾਕਿਸਤਾਨ ਦੇ ਵਿੱਚ।
ਹਾਂਜੀ। ਹਾਂਜੀ।
ਹੁਣ ਪਾਕਿਸਤਾਨ ਬਣਿਆ, ਉਦੋਂ ਸਾਂਝਾ ਭਾਰਤ, ਮਤਲਬ ਇੱਕ ਜੰਗਲ ਦਾ ਏਰੀਆ ਸੀ ਬਹੁਤ ਜ਼ਿਆਦਾ।
ਠੀਕ ਹੈ ਸਰ। ਹਾਂਜੀ, ਉਦੋਂ ਦਾ ਇੱਕ ਮਤਲਬ ਇੱਕ ਸਟੇਜ ਸੀ ਸਾਰੀ ਉਹ। ਹਾਂਜੀ ਹਾਂ।
ਉਹਨੂੰ ਆਬਾਦ ਕਰਨ ਦੀ ਖਾਤਰ ਉਹਨੂੰ ਪੰਜ ਵਾਰਾਂ ਦੇ ਵਿੱਚ ਵੰਡਿਆ ਗਿਆ, ਸੰਦਲ ਦੀ ਵਾਰ, ਦੁੱਲੇ ਦੀ ਵਾਰ, ਕਈ ਵਾਰਾਂ ਨੇ।
ਹੂੰ। ਸਹੀ ਗੱਲ, ਹਾਂਜੀ ਹਾਂ, ਬਾਹਰ, ਹਾਂਜੀ।
ਤੇ ਉਸ ਟਾਈਮ ਉਹਨਾਂ ਨੇ ਫਿਰ ਕੀ ਕੀਤਾ, ਇਧਰੋਂ ਚੜ੍ਹਦੇ ਪੰਜਾਬ ਚੋਂ, ਮਤਲਬ ਉਹ ਤਾਂ ਇੱਕੋ ਹੀ ਸੀ, ਚੜ੍ਹਦੇ ਪੰਜਾਬ ਦੇ ਵਿੱਚੋਂ ਨਾ ਜਿਹੜੇ ਤਕੜੇ ਜੁੱਸੇ ਵਾਲੇ ਬੰਦੇ, ਮਿਹਨਤੀ ਬੰਦੇ, ਵੱਡੇ ਪਰਿਵਾਰ, ਘੱਟ ਜ਼ਮੀਨਾਂ ਵਾਲੇ, ਉਹ ਬੰਦੇ ਚੁਣੇ।
ਹਾਂਜੀ। ਹਾਂਜੀ ਹਾਂ। ਹਾਂਜੀ। ਹੂੰ। ਹਾਂਜੀ ਹਾਂ। ਹਾਂਜੀ। ਠੀਕ ਹੈ ਸਰ।
ਉਹ ਬੰਦਿਆਂ ਨੂੰ ਚੁਣ ਕੇ ਬਹੁਤ ਹੀ ਘੱਟ ਕੀਮਤ ਤੇ ਉਹਨਾਂ ਨੂੰ ਉਧਰ ਜੰਗਲ ਅਲਾਟ ਕਰਾਏ।
ਠੀਕ ਹੈ ਸਰ। ਹੂੰ।
ਉਹ ਫਿਰ ਇੱਧਰੋਂ ਬੰਦਿਆਂ ਨੇ ਜਾ ਕੇ ਉੱਥੇ ਆਬਾਦ ਕੀਤਾ,
ਹੂੰ। ਆਬਾਦ ਕੀਤਾ, ਠੀਕ ਹੈ ਸਰ।
ਜੰਗਲ ਆਬਾਦ ਕੀਤਾ।
ਹਾਂਜੀ।
ਜੰਗਲ ਆਬਾਦ ਕਰਤੇ। ਉਦੋਂ ਕਿਹੜਾ ਟਰੈਕਟਰ ਟਰਾਲੀਆਂ ਜਾਂ ਮਸ਼ੀਨਾਂ ਸੀ, ਬੌਲਦ ਸੀ, ਹੱਥੀਂ ਬੰਦੇ ਕੰਮ ਕਰਦੇ, ਹੱਥਾਂ ਨਾਲ ਹੀ ਪਟਾਈ ਕੀਤੀ, ਜੰਗਲ ਕੀਤੇ, ਜਦ ਤੱਕ ਉਹ ਹੌਲੀ ਹੌਲੀ, ਉਹ ਮੇਰਾ ਖਿਆਲ ਆ ਵੀ ਬਜ਼ੁਰਗ ਦੱਸਦੇ ਹੁੰਦੇ ਆ, ਸ਼ਾਇਦ 50, 60 ਜਾਂ 70 ਸਾਲ, ਮੈਨੂੰ ਪੱਕਾ ਨਹੀਂ, ਇੰਨੀ ਕੁ ਬਸੀ ਆ ਬਾਹਰ।
ਨਹੀਂ ਹੈਗੀਆਂ ਸੀ, ਬੌਲਦ ਗੱਡਿਆਂ ਦੇ ਚੱਲਦਾ ਸੀ ਉਦੋਂ। ਹਾਂਜੀ ਹਾਂ। ਹਾਂਜੀ। ਹਾਂਜੀ ਹਾਂ। ਠੀਕ ਹੈ ਜੀ।
ਫਿਰ 1947 ਵੇਲੇ ਜਦੋਂ ਉਜਾੜਾ ਪਿਆ, ਉਹ ਵਾਪਸ ਇੱਥੇ ਆ ਗਏ।
ਅੱਛਾ ਜੀ।
ਉਹਨਾਂ ਨੂੰ ਬਾਰੀਏ ਕਹਿੰਦੇ ਆ।
ਠੀਕ ਹੈ, ਬਾੜੀਏ ਕਹਿੰਦੇ, ਠੀਕ ਹੈ ਜੀ।
ਇੱਥੋਂ ਗਏ, ਇੱਥੇ ਹੀ ਵਾਪਸ ਆਏ।
ਹਾਂਜੀ।
ਉਸ ਦੇ ਉੱਤੇ ਮੈਂ ਇੱਕ ਫਿਲਮ ਲਿਖੀ ਆ ਵੀ ਉਹ ਉਹਨਾਂ ਨੇ ਇੱਥੋਂ ਜਾ ਕੇ ਉੱਥੇ ਕਿਵੇਂ ਇੱਕ ਮਿਹਨਤ ਕੀਤੀ, ਕਿਵੇਂ ਜਿਹੜੇ ਉੱਥੇ ਛੋਟੇ ਜਾ ਕੇ ਵੱਡੇ ਹੋਏ, ਉੱਥੇ ਦੇ ਜੰਮਪਲ ਹੋਏ, ਕਿੱਥੇ ਜਿਵੇਂ ਉਹਨਾਂ ਦਾ ਉੱਥੇ ਦੇ ਲੋਕਾਂ ਨਾਲ ਪਿਆਰ ਮੁਹੱਬਤ ਪਿਆ, ਠੀਕ ਆ, ਕਿਵੇਂ ਉੱਥੇ ਜਵਾਕ ਗੱਭਰੂ ਮੁਟਿਆਰ, ਮੁੰਡੇ ਕੁੜੀਆਂ ਗੱਭਰੂ ਮੁਟਿਆਰ ਹੋਏ, ਕਿਸੇ ਦੇ ਕਿਸੇ ਨਾਲ ਰਿਸ਼ਤੇ ਤੈਅ ਹੋਏ, ਕਿਸੇ ਦਾ ਕਿਸੇ ਨਾਲ ਪਿਆਰ ਪਏ, ਕਿਸੇ ਦੇ ਰਿਸ਼ਤੇ ਟੁੱਟ ਗਏ ਵੰਡ ਵੇਲੇ, ਕੋਈ ਕਿੱਧਰ ਰਹਿ ਗਿਆ, ਕੋਈ ਕਿੱਧਰ ਰਹਿ ਗਿਆ।
ਹਾਂਜੀ। ਹਾਂ। ਹੂੰ। ਹਾਂਜੀ ਹਾਂ। ਹੂੰ। ਹਾਂਜੀ ਹਾਂ। ਹਾਂਜੀ ਹਾਂ। ਸਹੀ ਗੱਲ ਹੈ ਜੀ। ਹੂੰ। ਹੂੰ। ਦੋ ਸਟੇਟਾਂ ਬੰਨੇ ਨੇ ਨਾ।
ਉਹ ਫਿਰ ਜਦੋਂ ਵਾਪਸ ਆਏ, ਉਸ ਆਉਣ ਦੀ ਘਟਨਾ, ਪਹੁੰਚਣ ਦੀ ਘਟਨਾ ਜਿਹੜੇ ਕਾਫਲੇ ਦੇ ਰੂਪ ਦੇ ਵਿੱਚ, ਕਿਉਂਕਿ ਕਈ ਲੁਟੇਰੇ ਲੋਕ ਜਿਹੜੇ ਸੀ ਨਾ, ਲੁਟੇਰੇ ਲੋਕ ਜਿਨ੍ਹਾਂ ਦਾ ਕੋਈ ਧਰਮ ਨਹੀਂ ਹੁੰਦਾ, ਨਾ ਉਹ ਹਿੰਦੂ ਆ, ਨਾ ਮੁਸਲਮਾਨ ਆ, ਨਾ ਸਿੱਖ, ਉਹਨਾਂ ਨੇ ਰਾਹਾਂ ਦੇ ਵਿੱਚ ਵੱਢਾਂ ਟੁੱਕਾਂ ਕੀਤੀਆਂ, ਇੱਕ ਦੂਜੇ ਨਾਲ ਲੁੱਟੇ ਕੁੱਟੇ ਗਏ, ਕੋਈ ਰਾਹ ਦੇ ਵਿੱਚ ਮਰ ਗਏ, ਤਲਾਬਾਂ 'ਚ ਪਾਣੀ ਸਿੱਟਿਆ।
ਹਾਂਜੀ। ਹਾਂਜੀ। ਠੀਕ ਹੈ ਸਰ। ਹਾਂਜੀ ਹਾਂ। ਠੀਕ ਹੈ ਜੀ। ਹੂੰ। ਓਏ ਹੋਏ ਹੋਏ। ਹਾਂਜੀ ਹਾਂ। ਹਾਂ।
ਉਹ ਜਿਹੜੀਆਂ ਸਾਰੀਆਂ ਮੁਸ਼ਕਲਾਂ ਆਈਆਂ, ਉਹ ਫਿਲਮ ਦੇ ਵਿੱਚ ਦਿਖਾ ਰਿਹਾ ਮੈਂ।
ਹੂੰ। ਠੀਕ ਹੈ ਜੀ। ਓਕੇ, ਕਿਆ ਬਾਤ ਹੈ।
ਫਿਰ ਉਹਨਾਂ ਨੇ ਆ ਕੇ ਇੱਧਰ ਆ ਕੇ ਮਿਹਨਤ ਕੀਤੀ।
ਹੂੰ।
ਫਿਰ ਇੱਧਰ ਆ ਕੇ ਮੁੰਡੇ ਕੁੜੀ ਆ ਜਿਹੜੇ ਗੱਭਰੂ ਸੀ, ਵਿਆਹ ਹੋਏ ਉਹਨਾਂ ਦੇ ਦੁਬਾਰੇ ਘਰਦਿਆਂ ਨਾਲ ਵਿਆਹ ਕੀਤੇ ਜਾਂ ਕਰਾਏ।
ਹੂੰ।
ਫਿਰ ਜਦੋਂ ਉਹਨਾਂ ਨੇ ਇੱਥੇ ਆ ਕੇ ਦੁਬਾਰਾ ਮਿਹਨਤਾਂ ਕੀਤੀਆਂ ਚੜ੍ਹਦੇ ਪੰਜਾਬ 'ਚ, ਜਦੋਂ ਫਿਰ ਉਹਨਾਂ ਦੇ ਬੱਚੇ ਗੱਭਰੂ ਹੋ ਗਏ, ਤਾਂ ਫਿਰ ਉਹ ਆਪਦੇ ਚੰਗੇ ਭਵਿੱਖ ਲਈ ਬਾਹਰਲੇ ਮੁਲਕਾਂ ਨੂੰ ਪ੍ਰਵੇਸ਼ ਕਰ ਗਏ।
ਹੂੰ। ਹਾਂਜੀ। ਹਾਂਜੀ। ਹੂੰ। ਠੀਕ, ਹੁਣ ਵੀ ਜਾ ਰਹੇ ਹੁਣ।
ਕੈਨੇਡਾ, ਅਮਰੀਕਾ, ਇੰਗਲੈਂਡ, ਉੱਥੇ ਚਲੇ ਗਏ।
ਹੁਣ ਵੀ ਜਾ ਰਹੇ ਆ ਪੰਜਾਬ ਛੱਡ ਛੱਡ ਕੇ, ਕਿਉਂਕਿ ਹੁਣ ਵੀ ਜਾ ਰਹੇ ਨੇ ਬੱਚੇ।
ਹਾਂਜੀ, ਉਹਦੀ ਤਰਾਸਦੀ ਇਹ ਆ ਵੀ ਜਿਹੜੇ ਉੱਥੇ ਜਾ ਕੇ ਉਹ ਮੁੜ ਕੇ 20 20, 25 25, 30 30 ਸਾਲ ਵਾਪਸ ਇੱਧਰ ਨਹੀਂ ਆਏ।
ਹੂੰ। ਨਹੀਂ ਆਉਂਦੇ ਜੀ। ਹੂੰ।
ਉਹ ਕੋਈ ਕੱਚਾ ਗਿਆ ਸੀ, ਕੋਈ ਭੱਜ ਕੇ ਗਿਆ ਸੀ, ਕਿਸੇ ਨੇ ਰਿਫਿਊਜੀ ਕੇਸ ਲਾਇਆ ਸੀ।
ਹਾਂਜੀ ਹਾਂ।
ਉਹਨਾਂ ਦੇ ਉੱਧਰ ਵਿਆਹ ਹੋਏ, ਉੱਧਰ ਹੀ ਬੱਚੇ ਹੋ ਗਏ।
ਹਾਂਜੀ। ਹੂੰ, ਬਿਲਕੁਲ ਜੀ।
ਉਹ ਬੱਚੇ ਹੁਣ ਇੱਧਰ ਨੂੰ ਵਾਪਸ ਨਹੀਂ ਆ ਰਹੇ।
ਹਾਂਜੀ ਹਾਂ।
ਉਹਨਾਂ ਦੀ ਤੇ ਇੱਥੇ ਵਾਲੇ ਬੰਦਿਆਂ ਦੀ ਆਪਸ ਦੇ ਵਿੱਚ ਜੋ ਤਰਾਸਦੀ ਆ, ਉਹ ਉਸ ਫਿਲਮ ਦੇ ਵਿੱਚ ਵਿਖਾਇਆ ਗਿਆ।
ਹੂੰ। ਕਿਆ ਬਾਤ ਹੈ, ਕਿਆ ਬਾਤ, ਠੀਕ ਹੈ ਜੀ।
ਫਿਰ 78, 80 ਜਾਂ 80 ਸਾਲ ਬਾਅਦ ਜਿਹੜੇ ਪਾਕਿਸਤਾਨ ਤੋਂ ਚੜ੍ਹਦੇ ਲਹਿੰਦੇ ਪੰਜਾਬ ਤੋਂ ਤੇ ਇੱਧਰਲੇ ਚੜ੍ਹਦੇ ਪੰਜਾਬ ਤੋਂ ਜਦੋਂ ਜਾ ਕੇ ਉਹ ਕੈਨੇਡਾ ਦੇ ਵਿੱਚ ਫਿਰ ਇਕੱਠੇ ਹੁੰਦੇ ਆ, ਫਿਰ ਉਹਨਾਂ ਦਾ ਮੇਲ ਮਿਲਾਪ ਹੋਇਆ ਪੁਰਾਣੇ ਬੰਦਿਆਂ ਦਾ।
ਹਾਂਜੀ। ਹਾਂਜੀ, ਲਹਿੰਦੇ ਪੰਜਾਬ ਤੋਂ। ਹਾਂਜੀ। ਹਾਂਜੀ। ਠੀਕ ਹੈ ਜੀ।
ਉਹ ਇੱਕ ਸਾਰੀ ਸਥਿਤੀ ਉਸ ਫਿਲਮ ਦੇ ਵਿੱਚ ਦਿਖਾਈ ਜਾਣੀ ਆ।
ਹਾਂਜੀ ਹਾਂ। ਠੀਕ ਹੈ ਜੀ।
ਬਹੁਤ ਸੋਹਣੀ ਫਿਲਮ ਆ।
ਹਾਂਜੀ ਹਾਂ।
ਉਹ ਉਸੇ ਤਰੀਕੇ ਨਾਲ ਬਣਨੀ ਆ, ਉਵੇਂ ਪੁਰਾਣੇ ਗੱਡੇ, ਉਵੇਂ ਪੁਰਾਣੇ ਕੱਪੜੇ, ਉਵੇਂ ਪੁਰਾਣੇ ਬਾਜ਼ਾਰ ਲੱਗਣਗੇ, ਪੁਰਾਣਾ ਇਤਿਹਾਸ ਬਣੂਗਾ।
ਹੂੰ ਹੂੰ।
ਫਿਰ ਉਸ ਤੋਂ ਬਾਅਦ ਨਵੇਂ ਯੁੱਗ 'ਚ ਆਊਗੀ, ਉਸ ਤੋਂ ਬਾਅਦ ਕੈਨੇਡਾ ਵਾਲੇ ਯੁੱਗ 'ਚ ਆਊਗੀ।
ਕੰਸੈਪਟ ਸੋਹਣਾ, ਬਹੁਤ ਲੰਮਾ ਕੰਸੈਪਟ ਆ ਜੀ। ਹਾਂਜੀ।
ਤੇ ਇਹਦੇ ਵਾਸਤੇ ਕੋਈ ਇਹ ਦਰਦ ਰੱਖਣ ਵਾਲਾ ਜਦੋਂ ਪ੍ਰੋਡਿਊਸਰ ਮਿਲ ਗਿਆ,
ਹੂੰ। ਹਾਂ, ਸਹੀ ਗੱਲ ਆ ਜੀ।
ਇਹਦੇ ਵਾਸਤੇ ਜਦੋਂ ਆਪਾਂ ਨੂੰ ਇਹਦਾ ਪ੍ਰੋਡਿਊਸਰ ਮਿਲ ਗਿਆ, ਉਸ ਟਾਈਮ ਇਹਦੀ ਵੇਟ ਕਰਨੀ ਪਊਗੀ ਤੇ ਫਿਰ ਉਹ ਫਿਲਮ ਸੈੱਟ ਤੇ ਜਾਊਗੀ।
ਹੂੰ। ਠੀਕ ਹੈ ਸਰ। ਹਾਂਜੀ ਹਾਂ, ਤੇ ਹੋਰ?
ਫਿਲਮਾਂ ਹੋਰ ਵੀ ਬਹੁਤ ਲਿਖੀਆਂ ਹੋਈਆਂ ਨੇ ਮੇਰੇ ਕੋਲ, ਬਾਕੀ ਸ਼ਾਰਟ ਫਿਲਮਾਂ ਕਰਦੇ ਰਵਾਂਗੇ ਨਾਲ ਦੀ।
ਠੀਕ ਹੈ ਸਰ, ਉਹ ਕਦੋਂ ਆਪਣਾ? ਹਾਂਜੀ ਹਾਂ, ਸ਼ਾਰਟ ਫਿਲਮਾਂ ਜ਼ਰੂਰੀ ਆ, ਕੰਸੈਪਟ ਮਿਹਨਤ ਤਾਂ ਜਾਰੀ ਰੱਖਣੀ ਚਾਹੀਦੀ ਹੈ ਬੰਦੇ ਨੂੰ।
ਹਾਂਜੀ ਹਾਂਜੀ, ਸ਼ਾਰਟ ਮਿਹਨਤਾਂ ਜ਼ਰੂਰ ਕਰਦੇ ਰਵਾਂਗੇ ਤੇ ਬਾਕੀ ਗੀਤਾਂ ਦੇ ਵਿੱਚ ਕੰਮ ਕਰਦੇ ਹਾਂ, ਉਹ ਵੀ ਕਰੀ ਜਾਂਦੇ ਹਾਂ।
ਹਾਂਜੀ ਹਾਂ, ਚਲੋ ਵਧੀਆ ਗੱਲ ਆ ਜੀ। ਚਲੋ ਵਧੀਆ ਵਧੀਆ ਜੀ, ਗੀਤਾਂ 'ਚ ਵੀ ਵਧੀਆ ਵਧੀਆ ਗੱਲ ਆ ਜੀ, ਕੰਮ ਚੱਲਣਾ।
ਤੇ ਉਸ ਤੋਂ ਬਿਨਾਂ ਆਪਦਾ ਜਿਹੜਾ ਜ਼ਿਮੀਂਦਾਰ ਦਾ ਕਿੱਤਾ ਵਾ, ਖੇਤੀਬਾੜੀ ਆ ਜਿੰਨੀ ਕੁ ਉਹ ਕਰਦੇ ਹਾਂ, ਡੰਗਰ ਪਸ਼ੂਆਂ ਦਾ ਵੀ ਕਰਦੇ ਹਾਂ, ਤੇ ਨਾਲ ਟੈਕਸੀ ਦਾ ਕੰਮ ਆ ਮੇਰਾ, ਉਹ ਟੈਕਸੀ ਵੀ ਚਲਾ ਰਹੇ ਹਾਂ, ਨਾਲ ਘਰ ਦੀ ਕਬੀਲਦਾਰੀ ਵੀ ਚਲਾ ਰਹੇ ਹਾਂ, ਨਾਲ ਆਪਦਾ ਸ਼ੌਂਕ ਵੀ ਪੂਰਾ ਕਰ ਰਹੇ ਹਾਂ।
ਹਾਂਜੀ ਹਾਂ। ਹਾਂਜੀ, ਠੀਕ ਹੈ ਜੀ। ਚਲੋ ਚਲੋ ਵਧੀਆ ਗੱਲ ਆ ਜੀ। ਹਾਂਜੀ ਹਾਂ। ਹੂੰ, ਨਹੀਂ ਨਹੀਂ, ਵਧੀਆ ਗੱਲ ਆ ਭਾਜੀ, ਚਲੋ ਸਾਰਾ ਕੁਛ ਹਾਂਜੀ।
ਦੇਖੋ, ਕੋਈ ਵੀ ਕਲਾਕਾਰ ਆ, ਇੱਕ ਦਿਨ ਤੋਂ ਲੈ ਕੇ ਐਡਾ ਛੇਤੀ ਨਹੀਂ ਬਣਿਆ।
ਨਹੀਂ ਬਣਦੇ ਜੀ, ਸਹੀ ਗੱਲ ਹੈ ਜੀ।
ਸੰਘਰਸ਼ ਸਾਰਿਆਂ ਨੇ ਕੀਤਾ ਔਰ ਸਾਰਿਆਂ ਨੂੰ ਹੀ ਕਰਨਾ ਪੈਂਦਾ।
ਹੂੰ।
ਸਭ ਤੋਂ ਪਹਿਲਾਂ ਜਿਹੜਾ ਸੰਘਰਸ਼ ਆ ਉਹ ਘਰ ਤੋਂ ਸ਼ੁਰੂ ਹੁੰਦਾ।
ਬਿਲਕੁਲ ਜੀ। ਘਰ ਤੋਂ ਹੁੰਦਾ, ਸਹੀ ਗੱਲ ਹੈ ਜੀ। ਹਾਂਜੀ, ਉਹ ਤਾਂ ਮੈਂ ਤੁਹਾਡੀ ਗੱਲ ਸਮਝਦਾ ਜੀ।
ਘਰ ਦਾ ਕੰਮ ਛੱਡ ਕੇ ਜਾਣਾ, ਠੀਕ ਹੈ ਨਹੀਂ, ਫਿਰ ਜਿੱਥੇ ਜਾਣਾ ਉੱਥੇ ਖਰਚਾ ਕਰਕੇ ਵੀ ਜਾਣਾ, ਪਹੁੰਚਣਾ ਵੀ ਆ।
ਹਾਂਜੀ ਹਾਂ। ਹੂੰ।
ਤੇ ਉਹਨਾਂ ਟਾਈਮਾਂ ਦੇ ਵਿੱਚ ਵਿਚਾਲੇ ਫਿਰ ਫਿਲਮਾਂ ਦਾ ਦੌਰ ਖਤਮ ਹੋ ਗਿਆ ਸੀ।
ਠੀਕ ਆ ਜੀ। ਹੂੰ।
ਦੌਰ ਜਦੋਂ ਖਤਮ ਹੋ ਗਿਆ ਸੀ, ਫਿਰ ਉਹ ਆਪਦੇ ਬੱਚੇ ਪਰਿਵਾਰਾਂ ਕੰਨੀ ਉਲਝ ਗਏ। ਇਹ ਤਾਂ ਫਿਰ ਜਾ ਕੇ ਜਦੋਂ ਹਰਭਜਨ ਮਾਨ ਜੀ ਨੇ, ਮਨਮੋਹਨ ਸਿੰਘ ਜੀ ਨੇ ਫਿਲਮ ਬਣਾਈ ਸੀ ਜੀ ਆਇਆਂ ਨੂੰ, ਉਸ ਤੋਂ ਬਾਅਦ ਦੁਬਾਰਾ ਪੰਜਾਬੀ ਫਿਲਮਾਂ ਦਾ ਇਹ ਫਿਰ ਦੁਬਾਰਾ ਰੁਝਾਨ ਆਇਆ।
ਹੂੰ। ਹਾਂਜੀ ਹਾਂਜੀ। ਹਾਂਜੀ, ਜੀ ਆਇਆਂ ਨੂੰ ਫਿਲਮ ਬਹੁਤ ਸੋਹਣੀ ਸੀ। ਹਾਂਜੀ ਹਾਂ, ਉਦੋਂ ਪਹਿਲਾਂ, ਹਾਂਜੀ ਹਾਂ।
ਤੇ ਇਸ ਟਾਈਮ ਮੈਨੂੰ ਇਤਿਹਾਸਕ ਫਿਲਮ ਜਿਹੜੀ ਉਹ ਮਿਲੀ ਆ, ਚਲੋ ਮੈਂ ਉਹਦਾ ਹਜੇ ਨਾਂ ਨਹੀਂ ਅਨਾਉਂਸ ਕਰਦਾ, ਕਈ ਗੱਲਾਂ ਹੁੰਦੀਆਂ ਨੇ ਤੇ ਪ੍ਰਾਈਵੇਸੀ ਹੁੰਦੀਆਂ ਕਰ ਰਹੀਆਂ, ਤੇ ਹੋਰ ਵੀ ਇੱਕ ਦੋ ਆਫਰਾਂ ਆਈਆਂ ਹੋਈਆਂ ਨੇ ਤੇ ਉਹ ਭਾਈ ਅਸੀਂ ਜ਼ਰੂਰ ਕਰ ਰਹੇ ਹਾਂ।
ਚਲੋ ਵਧੀਆ ਗੱਲ ਆ ਜੀ। ਨਹੀਂ ਨਹੀਂ, ਵਧੀਆ ਵਧੀਆ ਗੱਲ ਹੈ ਜੀ, ਚਲੋ। ਹਾਂਜੀ ਹਾਂ, ਪ੍ਰਾਈਵੇਸੀ ਹੁੰਦੀਆਂ ਨੇ ਜੀ ਇਹ ਕੰਮਾਂ ਦੀਆਂ। ਹਾਂਜੀ, ਚਲੋ ਵਧੀਆ ਗੱਲ ਹੈ ਜੀ। ਹਾਂਜੀ ਹਾਂਜੀ।
ਹਾਂ,
ਭਾਜੀ ਧੰਨਵਾਦ ਤੁਹਾਡਾ, ਸਾਡੇ ਚੈਨਲ ਨੂੰ ਟਾਈਮ ਦਿੱਤਾ।
ਤਾਂ ਉਹ ਬਹੁਤ ਬਹੁਤ ਸ਼ੁਕਰੀਆ ਜਿਹੜਾ ਤੁਸੀਂ ਇੰਨਾ ਟਾਈਮ ਕੱਢ ਕੇ ਸਾਡੇ ਗਰੀਬ ਦੇ ਨਿਮਾਣੇ ਜਿਹੇ ਨੂੰ ਮਾਣ ਬਖਸ਼ਿਆ।
ਹਾਂਜੀ। ਹਾਂਜੀ ਹਾਂਜੀ। ਚਲੋ ਭਾਜੀ ਫਿਰ ਮਿਲਦੇ ਅਗਲੇ, ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ।
ਲਿਆ ਦੇ ਕਹਿਣ ਦਾ ਫਿਲਮਾਂ ਨੂੰ ਦੇਖ ਦੇਖ ਕੇ ਹੀ ਸਿੱਖਦੇ ਰਹੇ
ਹਾਂਜੀ ਹਾਂਜੀ ਸਰ, ਬਿਲਕੁਲ।
ਔਰ ਦਿਮਾਗ 'ਚ ਉਹ ਗੱਲਾਂ ਆਉਂਦੀਆਂ ਗਈਆਂ, ਆਉਂਦੀਆਂ ਗਈਆਂ ਤੇ ਘਰਾਂ ਦੇ ਕੰਮ ਕਰਦੇ ਰਹੇ, ਨੌਕਰੀਆਂ ਵੀ ਕੀਤੀਆਂ, ਬਹੁਤ ਕੁਛ ਕੀਤਾ।
ਹਾਂਜੀ। ਹਾਂਜੀ ਹਾਂਜੀ। ਹੂੰ।
ਤੇ ਕੋਈ ਇੱਕ ਛੋਟੀ ਜਿਹੀ ਫੈਕਟਰੀ ਵੀ ਲਾਈ, ਰੇਲਵੇ ਪੁਲਿਸ 'ਚ ਨੌਕਰੀ ਵੀ ਕੀਤੀ, ਬਹੁਤ ਕੰਮ ਕੀਤੇ।
ਹਾਂਜੀ। ਠੀਕ ਹੈ ਸਰ। ਹਾਂਜੀ।
ਫਿਰ ਮੈਂ 1900 ਸ਼ਾਇਦ 92, 93 ਦੇ ਲਗਭਗ ਫਿਲਮ ਬਣੀ ਸੀ।
ਹਾਂਜੀ। ਠੀਕ ਹੈ ਸਰ। ਹਾਂਜੀ।
ਸਿਰ ਧੜ ਦੀ ਬਾਜੀ।
ਠੀਕ ਹੈ ਸਰ।
ਸੁਖਜਿੰਦਰ ਸ਼ੇਰਾ ਜੀ ਨੇ ਬਣਾਈ ਸੀ ਫਿਲਮ।
ਹਾਂਜੀ ਹਾਂਜੀ। ਤੁਸੀਂ ਉਹ 'ਚ ਕਾਹਦਾ ਕਰੈਕਟਰ ਕਰ ਰਹੇ ਸੀ ਮਤਲਬ ਪਲੇ?
ਉਹਦੇ ਵਿੱਚ ਇੱਕ ਮੈਂ ਛੋਟਾ ਜਿਹਾ ਰੋਲ ਦਿੱਤਾ ਸੀਗਾ।
ਹਾਂਜੀ।
ਉਹ ਪੈਟਰੋਲ ਪੰਪ ਦਾ ਸੀਨ ਸੀਗਾ, ਉੱਥੇ ਉਹਨਾਂ ਨੇ ਮੇਰੇ ਤੋਂ ਬੁਲਵਾਇਆ ਸੀ।
ਹਾਂਜੀ।
ਉਹ ਮਤਲਬ ਤੇਲ ਦੀ ਕਿੱਲਤ ਸੀ, ਲੋਕ ਡਰਮ ਲੈ ਕੇ ਨਾ ਲਾਈਨਾਂ ਲਾ ਕੇ ਖੜ੍ਹ ਜਾਂਦੇ ਸੀ, ਤਕੜਿਆਂ ਨੂੰ ਤੇਲ ਦੇ ਦਿੰਦੇ ਸੀ, ਮਾੜੇ ਰਹਿ ਜਾਂਦੇ ਸੀ।
ਠੀਕ ਹੈ ਸਰ। ਹਾਂਜੀ ਹਾਂਜੀ। ਠੀਕ ਹੈ ਸਰ। ਹਾਂ, ਬਿਲਕੁਲ ਬਿਲਕੁਲ।
ਉੱਥੇ ਇੱਕ ਮੇਰਾ ਡਾਇਲੋਗ ਸੀ ਵੀ ਲੋਕ ਆਉਂਦੇ ਆ, ਢੋਲ ਭਰਾ ਕੇ ਲੈ ਜਾਂਦੇ ਆ, ਸਾਨੂੰ 20 ਲੀਟਰ ਨਹੀਂ ਦਿੰਦੇ।
ਕਿਆ ਬਾਤ ਹੈ, ਹਾਂਜੀ ਹਾਂ।
ਇਹ 1992 ਦੀ ਗੱਲ ਆ। ਉਸ ਟਾਈਮ ਮੈਨੂੰ ਇੱਕ ਸ਼ੌਂਕ ਪਿਆ, ਮੈਂ ਕਹਾਣੀ ਲਿਖੀ।
ਠੀਕ ਹੈ ਸਰ। ਠੀਕ ਹੈ ਸਰ।
ਲਿਖ ਕੇ ਉਦੋਂ ਸੁਖਜਿੰਦਰ ਸ਼ੇਰਾ ਜੀ ਦਾ ਮੁੱਲਾਂਪੁਰ ਦੁਕਾਨ ਸੀਗਾ, ਨਿਊਜ਼ਲ ਪਲੰਜਰ ਗ੍ਰਾਈਂਡ ਕਰਾਉਂਦੇ ਹੁੰਦੇ, ਭੋਲਾ ਕਹਿੰਦੇ ਹੁੰਦੇ ਸੀ ਉਹਨਾਂ ਨੂੰ।
ਹਾਂਜੀ। ਠੀਕ ਹੈ ਸਰ। ਹਾਂਜੀ।
ਉੱਥੇ ਇੱਕ ਮੁੰਡਾ ਲੱਗਿਆ ਸੀ, ਮੈਂ ਉਹਨਾਂ ਨੂੰ ਕਹਾਣੀ ਦੇ ਆਇਆ ਤੇ ਸ਼ੇਰੇ ਸਾਹਿਬ ਨਾਲ ਮੁਲਾਕਾਤ ਉਸ ਟਾਈਮ ਨਹੀਂ ਹੋਈ ਸੀ ਤੇ ਉਹ ਕਹਾਣੀ ਉਹ ਮੁੰਡਿਆਂ ਨੇ ਅੱਗੇ ਪਿੱਛੇ ਕਰ ਚੁੱਕੀ ਤੇ ਸ਼ੇਰਾ ਜੀ ਬਾਅਦ 'ਚ ਮਿਲਦੇ ਰਹੇ ਮੈਨੂੰ ਵੀ ਕਹਾਣੀ ਕਿੱਥੇ ਆ, ਲੱਭੀ ਨਹੀਂ ਉਹ।
ਹਾਂਜੀ। ਹਾਂਜੀ। ਠੀਕ। ਹਾਂਜੀ ਹਾਂਜੀ ਹਾਂਜੀ।
ਉਸ ਤੋਂ ਬਾਅਦ ਫਿਰ ਮਨ ਜਿਹਾ ਟੁੱਟ ਗਿਆ, ਲਿਖੀ ਨਹੀਂ ਕੋਈ ਕਹਾਣੀ ਨਹੀਂ ਲਿਖੀ।
ਅੱਛਾ, ਠੀਕ ਹੈ ਸਰ। ਫਿਰ ਉਦੋਂ ਬਾਅਦ ਵੀ ਮਤਲਬ ਪੂਰਾ ਸਾਲ ਹੀ ਬੰਦ ਰੱਖੀਆਂ ਨੇ ਕਿ ਵੀ ਚੱਲੀ ਗਿਆ ਨਾਲ ਨਾਲ ਸਿਲਸਿਲਾ?
ਤੇ ਨਹੀਂ, ਉਸ ਤੋਂ ਬਾਅਦ ਸਟਰਗਲ ਕਰਦੇ ਰਹੇ।
ਹਾਂਜੀ।
ਫਿਰ ਇੱਕ ਜਲੰਧਰ ਤੋਂ ਮਦਨ ਲਾਲ ਸਚਦੇਵਾ ਜੀ ਇੱਕ ਬਣਾਉਣ ਲੱਗੇ ਸੀ ਕਾਫਲਾ ਫਿਲਮ, ਉਹਦੇ ਵਿੱਚ ਵੀ ਮੇਰਾ ਇੱਕ ਮੁਸਲਮਾਨ ਕਰੀਮ ਦਾ ਰੋਲ ਸੀਗਾ।
ਹਾਂਜੀ। ਠੀਕ ਹੈ ਸਰ।
ਉਹ ਵੀ ਫਿਲਮ ਕਾਫੀ ਬਣ ਚੁੱਕੀ ਸੀ ਅੱਧ ਪਿਛੱਧ।
ਹਾਂਜੀ। ਠੀਕ ਹੈ ਸਰ। ਜਿਹੜਾ ਆਪਣਾ ਸਟਰਗਲ ਜਿਵੇਂ ਤੁਸੀਂ ਕਿੰਨਾ ਟਾਈਮ ਕੀਤਾ ਵਾ, ਮਤਲਬ ਕਿੰਨੀਆਂ ਕੁ ਉਹ ਕੀਤਾ ਵਾ ਤੁਸੀਂ?
ਤੇ ਸਟਰਗਲ ਤਾਂ ਕਰਦੇ ਹੀ ਆ ਰਹੇ ਹਾਂ, ਜਦ ਜਦ ਹੀ ਕਰਦੇ ਆਏ ਆ।
ਹਾਂਜੀ ਹਾਂ, ਠੀਕ ਹੈ ਸਰ।
ਫਿਰ ਉਦੋਂ ਉਹਨਾਂ ਨੇ ਬਣਾਈ ਕੁਛ ਫਿਲਮ, ਫਿਰ ਉਹ ਡੱਬਾ ਬੰਦ ਹੋ ਗਈ ਫਿਲਮ।
ਹਾਂਜੀ। ਠੀਕ ਹੈ ਸਰ। ਕੁਛ ਕੁ ਫਿਲਮਾਂ ਡੱਬਾ ਬੰਦ ਹੋ ਜਾਂਦੀਆਂ ਨੇ, ਕੁਛ ਕੁ ਪ੍ਰੋਡਕਸ਼ਨ ਕੰਨੀਓ ਵੀ ਹੋ ਜਾਂਦੀਆਂ, ਕੁਛ ਕੁ ਐਕਟਰ ਤੇ ਡਾਇਰੈਕਟਰਾਂ ਕੰਨੀਓ ਵੀ ਹੋ ਜਾਂਦੀਆਂ ਨੇ ਜਿੱਥੇ।
ਹਾਂਜੀ ਹਾਂਜੀ, ਪੈਸੇ ਮੁੱਕ ਗਏ ਉਹਨਾਂ ਕੋਲੇ। ਹਾਂਜੀ, ਫਿਰ ਜਦੋਂ ਦਾ ਘਰੇ ਵੀ ਕੰਮ ਕਰਨੇ ਤੇ ਘਰੋਂ ਵੀ ਚੋਰੀ ਵੀ ਜਾਣਾ ਭੱਜ ਕੇ।
ਹਾਂਜੀ ਹਾਂ। ਹਾਂਜੀ ਹਾਂ। ਹਾਂ, ਸਹੀ ਗੱਲ ਹੈ ਜੀ।
ਤੇ ਫਿਰ ਇੱਕ ਰੋਪੜ ਫਿਲਮ ਬਣਦੀ ਸੀ ਕਤਲੇਆਮ, ਇਕਬਾਲ ਚੰਨਾ ਡਾਇਰੈਕਟਰ ਸੀ, ਬੰਬੇ ਦਾ ਸੀ ਪ੍ਰੋਡਿਊਸਰ, ਤਕੜੇ ਕਲਾਕਾਰ ਸੀ।
ਹਾਂਜੀ ਹਾਂ। ਹਾਂਜੀ ਹਾਂਜੀ। ਠੀਕ ਹੈ ਸਰ। ਹਾਂਜੀ ਹਾਂ।
ਉੱਥੇ ਵੀ ਗਿਆ ਤੇ ਵਿੱਚ ਜਾ ਕੇ ਕੰਮ ਕੁਮ ਲੱਗ ਕਰਨ ਸੀ।
ਹਾਂਜੀ।
ਨਹੀਂ, ਸਾਨੂੰ ਬੁਲਾਵਾ ਨਹੀਂ ਸੀ ਆਇਆ, ਵਿੱਚ ਜਾ ਵੜੇ ਜਿਵੇਂ ਐਕਟਰ ਚੱਲਦੀ
ਠੀਕ ਆ, ਜਿਵੇਂ ਆਪਾਂ ਸ਼ੌਂਕ ਤੇ ਜਾ ਵੜਦੇ।
ਫਿਲਮ ਜਾ ਵੜਦੇ ਹੁੰਦੇ ਆ। ਉੱਥੇ ਥੋੜ੍ਹਾ ਜਿਹਾ ਕਰੈਕਟਰ ਮਿਲੇ ਸੀ, ਉਹਨਾਂ ਦਾ ਵੀ ਰੌਲਾ ਹੋ ਗਿਆ, ਉਹ ਵੀ ਡੱਬਾ ਬੰਦ ਹੋ ਗਈ ਫਿਲਮ।
ਹਾਂਜੀ ਹਾਂ। ਹਾਂਜੀ। ਕੁਛ ਫਿਲਮਾਂ ਹੋ ਜਾਂਦੀਆਂ ਨੇ ਜੀ, ਕਾਰਨ ਹੁੰਦੇ ਨੇ ਜੀ।
ਹਾਂ, ਬੰਦ ਹੋ ਗਈ। ਸ਼ੌਂਕ ਸੀ ਪਹਿਲਾਂ ਤੋਂ ਹੀ।
ਠੀਕ ਹੈ ਸਰ। ਤੇ ਹੁਣ ਤੁਸੀਂ ਕਿਹੜੀਆਂ ਕਿਹੜੀਆਂ ਫਿਲਮਾਂ ਕੀਤੀਆਂ ਤੇ ਅਗਲਾ ਵੀ?
ਤੇ ਫਿਰ ਮੈਂ ਜਦੋਂ ਲੋਕਡਾਊਨ ਆਇਆ ਨਾ, ਲੋਕਡਾਊਨ, ਉਦੋਂ ਮੈਂ ਟੈਕਸੀ ਦਾ ਕੰਮ ਕਰਦਾ ਸੀ।
ਹਾਂਜੀ ਹਾਂਜੀ। ਠੀਕ ਹੈ ਜੀ।
ਜਦੋਂ ਟੈਕਸੀਆਂ ਦੇ ਵਿੱਚ ਪ੍ਰੋਬਲਮ ਆਉਣ ਲੱਗ ਗਈ ਵੀ ਉਹ ਬੰਦੇ ਨਹੀਂ ਬਹਾ ਸਕਦੇ ਵੱਧ, ਆਹ ਨਹੀਂ ਕਰ ਸਕਦੇ।
ਹਾਂਜੀ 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 ਹਾਂ।
ਜਦੋਂ ਟੈਕਸੀ ਵਾਲੇ ਬੰਦੇ ਨੂੰ ਜਿਹੜੀਆਂ ਜਿਹੜੀਆਂ ਪ੍ਰੋਬਲਮਾਂ ਆਉਂਦੀਆਂ, ਉਹ ਫਿਰ ਮਨ 'ਚ ਕ੍ਰੀਏਟ ਕਰਕੇ ਫਿਰ ਮੈਂ ਇੱਕ ਫਿਲਮ ਬਣਾਈ ਸੀ ਟੈਕਸੀ ਡਰਾਈਵਰ।
ਹਾਂਜੀ। ਠੀਕ ਹੈ ਸਰ। ਮਤਲਬ ਇਹ ਪਹਿਲੀ ਫਿਲਮ ਸੀ ਤੁਹਾਡੀ?
ਮੈਂ ਪਹਿਲੀ ਫਿਲਮ ਜਿਹੜੀ ਆਪ ਲਿਖੀ, ਆਪ ਹੀ ਬਣਾਈ, ਟੈਕਸੀ ਡਰਾਈਵਰ ਯੂਟਿਊਬ ਚੈਨਲ ਆ ਗਰੇਵਾਲ ਰੈਕਟਜ 'ਤੇ ਪਾਈ ਸੀ, ਵਧੀਆ ਰਿਸਪੌਂਸ ਹੋਇਆ।
ਠੀਕ ਹੈ ਜੀ। ਹਾਂਜੀ ਹਾਂ, ਕਿਆ ਬਾਤ ਹੈ। ਠੀਕ ਹੈ ਜੀ। ਹਾਂਜੀ ਹਾਂਜੀ ਹਾਂ। ਹਾਂਜੀ।
ਫਿਰ ਦੂਜੀ ਫਿਲਮ ਬਣਾਈ ਮੈਂ ਜੱਟ ਨੂੰ ਮਿਹਣਾ,
ਠੀਕ ਹੈ ਸਰ। ਉਹ ਵੀ ਆਪ ਹੀ ਲਿਖ ਕੇ ਆਪ ਹੀ ਡਾਇਰੈਕਟ ਕੀਤੀ ਸਾਰੀ?
ਆਪ ਹੀ, ਹਾਂਜੀ, ਆਪ ਹੀ ਲਿਖੀ, ਆਪ ਹੀ ਡਾਇਰੈਕਟ ਕੀਤੀ।
ਠੀਕ ਹੈ ਜੀ।
ਫਿਰ ਉਹਨੂੰ ਵੀ ਰਿਸਪੌਂਸ ਵਧੀਆ ਮਿਲਿਆ।
ਹਾਂਜੀ ਹਾਂ।
ਫਿਰ ਮੈਂ ਇੱਕ ਛੋਟੀ ਜਿਹੀ ਫਿਲਮ ਬਣਾਈ 20 ਕੁ ਮਿੰਟ ਦੀ, ਹਰਾਮੀ ਸ਼ੀਰੀ, ਹਾਸੇ ਵਾਲੀ।
ਹਾਂਜੀ। ਠੀਕ ਹੈ ਸਰ।
ਅੱਛਾ ਅੱਛਾ, ਠੀਕ ਹੈ।
ਉਹ ਵੀ ਗਰੇਵਾਲ ਰੈਕਟ ਚੈਨਲ ਤੇ ਪਾਈ।
ਠੀਕ ਹੈ ਸਰ। ਮਤਲਬ ਉਹ ਚ ਕਰੈਕਟਰ ਸਾਰੇ ਤੁਸੀਂ ਕਾਹਦਾ ਪਲੇ ਕਰ ਰਹੇ ਸੀ ਹਰਾਮੀ ਸੀਰੀਜ਼ ਚ?
ਹਰਾਮੀ ਸੀਰੀਜ਼ 'ਚ ਮੈਂ ਮਾਲਕ ਦਾ ਸੀ।
ਠੀਕ ਹੈ ਸਰ। ਹਾਂਜੀ ਹਾਂ, ਠੀਕ ਹੈ, ਬਿਲਕੁਲ।
ਤੇ ਇੱਕ ਸੀਰੀਜ਼ ਸੀ, ਇੱਕ ਮੈਂ ਮਾਲਕ ਸੀ, ਉਹ ਦੋਨਾਂ ਦਾ ਹੀ ਆਪਸ ਵਿੱਚ ਵਾਰਤਾਲਾਪ ਸੀ।
ਹਾਂਜੀ, ਵਾਰਤਾਲਾਪ ਹੋ ਰਹੀ ਆ।
ਹਾਂ, ਫਿਰ ਉਸ ਤੋਂ ਬਾਅਦ ਇੱਕ ਕਬੂਤਰਬਾਜੀ ਫਿਲਮ ਬਣਾਈ ਸੀ ਮੈਂ, ਤੇ ਥੋੜ੍ਹੀ ਸਾਧਨਾਂ ਦੀ ਘਾਟ ਸੀ, ਉਹ ਫਿਲਮ ਥੋੜ੍ਹੀ ਜਿਹੀ ਵਧੀਆ ਨਹੀਂ ਬਣੀ ਤੇ ਆਈ ਸੀ ਵੈਸੇ ਉਹ ਚੈਨਲ ਤੇ, ਰਿਸਪੌਂਸ ਘੱਟ ਮਿਲਿਆ।
ਠੀਕ ਹੈ ਸਰ। ਅੱਛਾ। ਹਾਂਜੀ। ਚਲੋ। ਹੂੰ। ਠੀਕ ਹੈ।
ਤੇ ਫਿਰ ਉਹ ਬੇਟਾ ਮੇਰਾ ਕੈਮਰਾ ਚਲਾਉਂਦਾ ਹੁੰਦਾ ਸੀ, ਐਡੀਟਿੰਗ ਕਰਦਾ ਸੀ, ਉਹ ਬਾਹਰ ਚਲੇ ਗਿਆ।
ਹਾਂਜੀ। ਠੀਕ ਹੈ ਸਰ। ਹਾਂਜੀ।
ਫਿਰ ਮੈਂ ਮੇਰਾ
ਬੇਟਾ ਵੀ ਤੁਹਾਡਾ ਮਤਲਬ ਇਹੀ ਕੰਮਾਂ 'ਚ ਵੀ ਫਿਲਮਾਂ ਦੌਰ 'ਚ?
ਨਹੀਂ, ਉਹ ਮੇਰੇ ਨਾਲ ਸਪੋਰਟ ਕਰਦਾ ਸੀ।
ਠੀਕ ਹੈ, ਸਪੋਰਟ ਕਰ ਰਹੇ, ਠੀਕ ਹੈ, ਚਲੋ ਵਧੀਆ ਗੱਲ ਹੈ ਜੀ।
ਹਾਂ, ਉਹ ਤਾਂ ਵੈਸੇ ਆਪਦਾ ਵਧੀਆ ਲਾਈਨ ਉਹਦੀ ਹੋਰ ਆ।
ਹਾਂਜੀ।
ਤੇ ਫਿਰ ਮੇਰੀ ਮੁਲਾਕਾਤ ਹੋਈ ਬਲਵਿੰਦਰ ਉੱਪਲ ਜੀ ਨਾਲ।
ਹਾਂਜੀ। ਠੀਕ ਹੈ ਜੀ। ਹਾਂਜੀ, ਠੀਕ ਹੈ ਸਰ।
ਉਹਨਾਂ ਨੇ ਇੱਕ ਜੱਦੀ ਸਰਦਾਰ ਗਾਣਾ ਸੀਗਾ ਰਮੇਸ਼ ਚੌਹਾਨ ਦੀ ਬੇਟੀ ਰੇਖਾ ਚੌਹਾਨ ਦਾ, ਉਹਦੇ ਵਿੱਚ ਮੈਨੂੰ ਉਹਨਾਂ ਨੇ ਬੁਲਾ ਕੇ ਉਹ ਲੜਕੀ ਦੇ ਬਾਪ ਦਾ ਰੋਲ ਦਿੱਤਾ ਸੀ।
ਹਾਂਜੀ। ਠੀਕ ਹੈ ਸਰ। ਹੂੰ। ਹਾਂਜੀ ਹਾਂ, ਹੁਣ ਵੀ ਉਹ ਕਈ ਕਰ ਰਹੇ ਨੇ, Song ਕਰ ਰਹੇ ਨੇ, ਫਿਲਮਾਂ ਵੀ ਕਰ ਰਹੇ ਨੇ।
ਨਹੀਂ, ਉਹਨਾਂ ਨਾਲ ਹੁਣ ਮੈਂ ਬਹੁਤ ਜ਼ਿਆਦਾ ਸ਼ੌਂਕ ਕਰ ਚੁੱਕਿਆ, ਹਾਕਮ ਬਖਤਵੀ ਵਾਲੇ ਦਾ ਤੇ ਰਾਈਫਲਾਂ Song ਤੇ ਬਹੁਤ ਬਹੁਤ ਜ਼ਿਆਦਾ ਸ਼ੌਂਕ ਉਹਨਾਂ ਨਾਲ ਕਰ ਚੁੱਕਿਆ।
ਅੱਛਾ, ਠੀਕ ਹੈ ਜੀ। ਹਾਂਜੀ ਹਾਂ ਹਾਂ। ਹਾਂਜੀ ਹਾਂ। ਠੀਕ ਹੈ ਜੀ।
ਉਹਨਾਂ ਨੇ ਫਿਰ ਮੇਰੀ ਮੁਲਾਕਾਤ ਕਰਾਈ ਬੂਟਾ ਵਰਮਪੁਰ ਨਾਲ,
ਹਾਂਜੀ। ਹਾਂਜੀ ਹਾਂ, ਬੂਟਾ ਬਰਮਪੁਰ ਜੀ DOP ਬਹੁਤ ਘੈਂਟ ਕੰਮ ਕਰ ਰਹੇ ਨੇ।
DOP ਕੈਮਰਾਮੈਨ।
ਹਾਂਜੀ ਹਾਂ, ਬਹੁਤ ਸੋਹਣਾ ਵੀਡੀਓ ਵੀ ਬਹੁਤ ਘੈਂਟ ਬਣਾ ਰਹੇ ਨੇ ਭਾਜੀ।
ਤੇ ਫਿਰ ਉਹਨਾਂ ਨਾਲ ਜਦੋਂ ਮੁਲਾਕਾਤ ਹੋਈ, ਫਿਰ ਮੈਂ ਤਰੀਕੇ ਵੱਧ ਫਿਲਮ ਲਿਖੀ ਲਾਲਚ ਕੈਨੇਡਾ ਦਾ।
ਹਾਂਜੀ। ਹਾਂਜੀ। ਠੀਕ ਆ ਜੀ। ਹਾਂ ਹਾਂ, ਬਹੁਤ ਘੈਂਟ ਫਿਲਮ ਸੀ, ਵਧੀਆ ਚੱਲੀ ਹੈ ਜੀ ਉਹ।
ਹਾਂਜੀ, ਉਹ ਫਿਰ ਮੈਂ ਫਿਲਮ ਸ਼ੂਟ ਕੀਤੀ ਲਾਲਚ ਕੈਨੇਡਾ ਦਾ, ਫਿਲਮ ਸ਼ੂਟ ਕਰਕੇ ਤੇ ਫਿਰ ਮੈਂ ਆਪਦਾ ਚੈਨਲ ਕ੍ਰੀਏਟ ਕੀਤਾ ਬਿੱਟੂ ਆਂਡਲੂ,
ਹਾਂ। ਹੂੰ। ਹਾਂਜੀ। ਠੀਕ ਹੈ ਸਰ। ਹਾਂਜੀ।
ਕਿਉਂਕਿ ਬਿੱਟੂ ਮੇਰਾ ਨਾਂ ਆ, ਆਂਡਲੂ ਮੇਰਾ ਪਿੰਡ ਆ, ਬਿੱਟੂ ਆਂਡਲੂ।
ਹਾਂਜੀ ਹਾਂ, ਫਿਰ ਲਾਲਚ ਕੈਨੇਡਾ ਦਾ ਤਾਂ ਬਹੁਤ ਚੱਲ ਗਈ ਹੋਣੀ ਆ।
ਉਹ ਬਹੁਤ ਫਿਲਮ ਚੱਲੀ, ਬਹੁਤ ਵਧੀਆ ਰਿਸਪੌਂਸ ਆਇਆ।
ਚਲੋ ਵਧੀਆ ਗੱਲ ਆ ਜੀ, ਵਧੀਆ ਰਿਸਪੌਂਸ ਆਇਆ, ਤੁਰ ਪਿਆ ਕੰਮ ਜਾਣੀ।
ਫਿਰ ਲਿਖੀ ਇੱਕ ਛੋਟੀ ਜਿਹੀ ਫਿਲਮ ਵੋਟਾਂ ਵੇਲੇ ਸਰਪੰਚੀ ਮਾਤੜ ਬੰਦੇ ਦੀ।
ਹਾਂਜੀ। ਹਾਂਜੀ ਹਾਂ, ਠੀਕ ਹੈ ਜੀ।
ਫਿਰ ਮੈਂ ਉਹ ਨਾਂ ਤਾਂ ਸੀਗਾ ਸੂਲਾਂ ਵਾਲੀ ਸੇਜ, ਪਰ ਉਹ ਛੋਟਾ ਨਾਂ ਕਰਾਤਾ ਕਈਆਂ ਨੇ ਵੀ ਵੱਡਾ ਵਾ, ਛੋਟਾ ਕਰਕੇ ਸੂਲਾਂ ਵਾਲੀ ਸੇਜ ਤੋਂ ਸਰਪੰਚੀ ਮਾਤੜ ਬੰਦੇ ਦੀ।
ਹਾਂਜੀ। ਠੀਕ ਹੈ, ਟਾਈਟਲ ਛੋਟਾ ਕਰਤਾ ਮਤਲਬ ਉਹਦਾ। ਠੀਕ। ਠੀਕ ਹੈ ਸਰ। ਠੀਕ ਆ ਜੀ।
ਤੇ ਉਹ ਵੀ ਬਿੱਟੂ ਆਂਡਲੂ ਤੇ ਚੱਲੀ ਹੈ ਜੀ, ਬਹੁਤ ਵਧੀਆ ਰਿਸਪੌਂਸ ਮਿਲਿਆ।
ਹਾਂਜੀ। ਠੀਕ ਹੈ ਜੀ। ਚਲੋ ਵਧੀਆ ਗੱਲ ਹੈ ਜੀ, ਵਧੀਆ ਕੰਮ ਚੱਲ ਰਿਹਾ ਵਾ।
ਤੇ ਫਿਰ ਇੱਕ ਆਹ ਬਣਾਈ ਸੀਗੀ ਟੁੱਟੀਆਂ ਉਮੀਦਾਂ,
ਹਾਂਜੀ। <laughs> ਸਹੀ ਗੱਲ ਹੈ ਜੀ।
ਹਾਂ ਉਹ ਵੀ ਵਧੀਆ ਚੱਲੀ।
ਹਾਂ। ਠੀਕ ਹੈ ਜੀ, ਟੁੱਟੀਆਂ ਉਮੀਦਾਂ।
ਤੇ ਫਿਲਮਾਂ ਮੈਂ ਵੱਡੀਆਂ ਫਿਲਮਾਂ ਵੀ ਲਿਖ ਚੁੱਕਿਆ ਵਾਂ।
ਹਾਂਜੀ।
ਤੇ ਫਿਰ ਮੈਂ ਇੱਕ ਫਿਲਮ ਕਰਨ ਗਿਆ ਸੀ, ਮਲਕੀਤ ਦਿਓਲ ਦੀ ਫਿਲਮ ਸੀਗੀ
ਹਾਂਜੀ।
ਕੀਤੇ ਕਰਮਾਂ ਦਾ ਫਲ,
ਹਾਂਜੀ ਹਾਂ, ਠੀਕ ਹੈ ਜੀ।
ਉਹਦੇ ਵਿੱਚ ਵੀ ਮੈਨੂੰ ਉਹਨਾਂ ਨੇ ਕਰੈਕਟਰ ਦਿੱਤਾ ਸੀਗਾ ਵਧੀਆ ਹਾਸੇ ਮਖੌਲ ਵਾਲਾ।
ਚਲੋ ਵਧੀਆ ਗੱਲ ਆ ਜੀ। ਹਾਂਜੀ।
ਉੱਥੋਂ ਮੇਰੀ ਮੁਲਾਕਾਤ ਮਿਲੀ ਹੋਈ ਅਵਤਾਰ ਵਰਮਾ ਜੀ ਨਾਲ।
ਹਾਂ, ਬਹੁਤ ਉਹ ਵੀ ਘੈਂਟ ਐਕਟਰ ਨੇ, ਸੋਹਣਾ ਕੰਮ ਕਰ ਰਹੇ ਨੇ।
ਹਾਂਜੀ, ਉਹਨਾਂ ਨੇ ਫਿਰ ਮੇਰੇ ਪਾਲੀ ਦੇ ਤੇ ਬਾਲੀ ਦੇ ਦੋ ਸ਼ੌਂਕ ਕੀਤੇ, ਬਾਪੂ ਮੇਰਾ ਰੱਬ ਵਰਗਾ ਤੇ ਇੱਕ ਸੀ ਬਾਪੂ ਵਰਗਾ ਕੌਣ।
ਹਾਂਜੀ। ਹਾਂਜੀ। ਠੀਕ ਹੈ ਸਰ।
ਬਹੁਤ ਵਧੀਆ ਰਿਸਪੌਂਸ ਰਿਹਾ, ਮੇਰਾ ਫਾਦਰ ਦਾ ਰੋਲ ਸੀਗਾ।
ਹਾਂਜੀ ਹਾਂ, ਤੇ ਹੁਣ ਫਿਰ ਆਪਣਾ ਅੱਗੇ ਕੀ ਚੱਲ ਰਿਹਾ ਬਾਈ ਕੰਸੈਪਟ?
ਅੱਗੇ ਫਿਰ ਮੈਂ ਹੁਣ ਇੱਕ ਆਪਣੇ ਏਰੀਏ 'ਚ ਹੀ ਫਿਲਮ ਬਣ ਰਹੀ ਆ ਧਾਰਮਿਕ, ਕਿਉਂਕਿ ਉਹ ਫਿਲਮ ਬਾਰੇ ਮੈਂ ਜ਼ਿਆਦਾ ਨਹੀਂ ਦੱਸ ਸਕਦਾ, ਕਿਉਂਕਿ ਉਹ ਫਿਲਮ ਹਜੇ ਸੈੱਟ
ਹਾਂਜੀ। ਹਾਂਜੀ ਹਾਂ, ਧਾਰਮਿਕ ਫਿਲਮ, ਠੀਕ ਹੈ ਜੀ। ਹਾਂਜੀ। ਹਾਂਜੀ ਹਾਂ ਹਾਂ, ਠੀਕ ਹੈ ਜੀ। ਨਹੀਂ, ਪ੍ਰਾਈਵੇਸੀਆਂ ਹੁੰਦੀਆਂ ਨੇ ਕਈ ਵਾਰ। ਹਾਂਜੀ ਹਾਂਜੀ।
ਤੇ ਆ।
ਹਾਂਜੀ ਹਾਂ, ਸੈੱਟ ਤੇ ਆ, ਠੀਕ ਹੈ ਜੀ।
ਤੇ ਉਹ ਫਿਰ ਡਾਇਰੈਕਟਰ ਜਸਵੀਰ ਸਿੰਘ ਸ਼ੀਰਾ ਜੀ ਦੇ ਥਰੂ ਆਡੀਸ਼ਨ ਦਿੱਤੀ ਮੈਂ ਜੀਐਨਈ, ਤੇ ਮਨਪ੍ਰੀਤ ਸਿੰਘ ਧਾਲੀਵਾਲ ਜੀ ਨੇ ਜਦੋਂ ਮੁਲਾਕਾਤ ਕਰਾਈ ਉਹਨਾਂ ਨਾਲ, ਤੇ ਉਹਨਾਂ ਨਾਲ ਫਿਰ ਮੈਨੂੰ ਹੁਣ ਉਹ ਫਿਲਮ ਦੇ ਵਿੱਚ ਮੈਨੂੰ ਬ੍ਰੇਕ ਦਿੱਤੀ ਉਹਨਾਂ ਨੇ, ਕੰਮ ਕਰ ਰਹੇ ਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ, ਠੀਕ ਹੈ ਜੀ। ਚਲੋ ਵਧੀਆ ਗੱਲ ਹੈ ਜੀ।
ਉਹ ਫਿਲਮ ਸੈੱਟ ਤੇ ਜਾਣ ਵਾਲੀ ਹੈ।
ਬਸ ਠੀਕ ਹੈ ਜੀ, ਚਲੋ ਵਧੀਆ ਗੱਲ ਹੈ ਜੀ।
ਫਿਰ ਮੈਂ ਦੋ ਵੱਡੀਆਂ ਫਿਲਮਾਂ ਵੀ ਲਿਖੀਆਂ ਪਈਆਂ ਨੇ, ਤੇ ਇੱਕ ਫਿਲਮ ਮੈਂ ਲਿਖੀ ਆ ਦਰਦ ਵਿਛੋੜਾ 1947।
ਹਾਂਜੀ। ਕਿਆ ਬਾਤ ਹੈ, ਕਿਆ ਬਾਤ ਹੈ।
ਇਹ ਉਸ ਟਾਈਮ ਦੀ ਕਹਾਣੀ ਆ।
ਹਾਂਜੀ।
ਇਹ ਨਾ ਕਈ ਲੋਕਾਂ ਨੂੰ ਭੁਲੇਖਾ ਬਾਰੀਏ ਕਹਿੰਦੇ ਆ ਲੋਕ ਨਾ, ਜਿਹੜੇ ਬਾਹਰ ਚੋਂ ਆਏ ਉਹਨੂੰ ਬਾਰੀਏ ਕਹਿੰਦੇ ਆ।
ਹਾਂਜੀ। ਹਾਂਜੀ। ਹਾਂਜੀ।
ਕਈ ਲੋਕ ਉਹਨਾਂ ਨੂੰ ਪਨਾਹਗੀਰੀਏ ਕਹਿੰਦੇ ਆ, ਕਈ ਲੋਕ ਉਹਨਾਂ ਨੂੰ ਰਫੂਜੀ ਵੀ ਕਹਿੰਦੇ ਆ।
ਠੀਕ ਹੈ ਜੀ। ਰਫੂਜੇ, ਠੀਕ ਹੈ ਸਰ।
ਉਹ ਭੁਲੇਖਾ ਇਹ ਆ, ਜਿਹੜੇ ਤਾਂ
ਹਾਂਜੀ।
ਸਾਂਝੇ ਪੰਜਾਬ ਦੇ ਵਿੱਚ ਉਸ ਟਾਈਮ ਪਿਸ਼ੌਰ, ਲਾਹੌਰ ਜਾਂ ਉੱਥੇ ਦੇ ਮੁੱਢ ਕਦੀਮ ਤੋਂ ਜੰਮਪਲ ਆ,
ਹਾਂਜੀ ਹਾਂ। ਪਿਸ਼ੌਰ, ਲਾਹੌਰ, ਹਾਂਜੀ। ਹਾਂਜੀ। ਠੀਕ ਹੈ ਸਰ।
ਉਹ ਵੰਡ ਤੋਂ ਬਾਅਦ ਇੱਧਰ ਆ ਵਸੇ,
ਠੀਕ ਹੈ, ਹਾਂਜੀ ਹਾਂਜੀ।
ਉਹਨਾਂ ਨੂੰ ਕਹਿੰਦੇ ਰਫੂਜੀ।
ਰਫੂਜੀ, ਠੀਕ ਹੈ ਜੀ।
ਜਿਹੜੇ ਬਾਹਰ ਵਾਲੇ ਆ, ਇਹ ਅੰਗਰੇਜ਼ਾਂ ਨੇ ਉੱਥੇ 5 ਬਾਰਾਂ ਵਸਾਈਆਂ ਸੀਗੀਆਂ ਪਾਕਿਸਤਾਨ ਦੇ ਵਿੱਚ।
ਹਾਂਜੀ। ਹਾਂਜੀ।
ਹੁਣ ਪਾਕਿਸਤਾਨ ਬਣਿਆ, ਉਹਦਾ ਸਾਂਝਾ ਭਾਰਤ
ਠੀਕ ਹੈ ਸਰ। ਹਾਂਜੀ, ਉਦੋਂ ਦਾ ਇੱਕ ਮਤਲਬ ਇੱਕ ਸਟੇਜ ਸੀ ਸਾਰੀ ਉਹ।
ਮਤਲਬ ਇੱਕ ਜੰਗਲ ਦਾ ਏਰੀਆ ਸੀ ਬਹੁਤ ਜ਼ਿਆਦਾ।
ਹਾਂਜੀ ਹਾਂ।
ਉਹਨੂੰ ਆਬਾਦ ਕਰਨ ਦੀ ਖਾਤਰ ਉਹਨੂੰ 5 ਬਾਰਾਂ ਦੇ ਵਿੱਚ ਵੰਡਿਆ ਗਿਆ, ਸੰਦਲ ਦੀ ਵਾਰ, ਦੁੱਲੇ ਦੀ ਵਾਰ, ਕਈ ਵਾਰਾਂ ਨੇ।
ਹੂੰ, ਸਹੀ ਗੱਲ, ਹਾਂਜੀ ਹਾਂ, ਬਾਹਰ, ਹਾਂਜੀ।
ਤੇ ਉਸ ਟਾਈਮ ਉਹਨਾਂ ਨੇ ਫਿਰ ਕੀ ਕੀਤਾ, ਇਧਰੋਂ ਚੜ੍ਹਦੇ ਪੰਜਾਬ ਚੋਂ, ਮਤਲਬ ਉਹ ਤਾਂ ਇੱਕੋ ਹੀ ਸੀ, ਚੜ੍ਹਦੇ ਪੰਜਾਬ ਦੇ ਵਿੱਚੋਂ ਨਾ ਜਿਹੜੇ ਤਕੜੇ ਜੁੱਸੇ ਵਾਲੇ ਬੰਦੇ, ਮਿਹਨਤੀ ਬੰਦੇ, ਵੱਡੇ ਪਰਿਵਾਰ, ਘੱਟ ਜ਼ਮੀਨਾਂ ਵਾਲੇ, ਉਹ ਬੰਦੇ ਚੁਣੇ।
ਹਾਂਜੀ। ਹਾਂਜੀ ਹਾਂ। ਹਾਂਜੀ। ਹੂੰ। ਹਾਂਜੀ ਹਾਂ। ਹਾਂਜੀ। ਠੀਕ ਹੈ ਸਰ।
ਉਹ ਬੰਦਿਆਂ ਨੂੰ ਚੁਣ ਕੇ ਬਹੁਤ ਹੀ ਘੱਟ ਕੀਮਤ ਤੇ ਉਹਨਾਂ ਨੂੰ ਉਧਰ ਜੰਗਲ ਅਲਾਟ ਕਰਾਏ।
ਠੀਕ ਹੈ ਸਰ। ਹੂੰ।
ਉਹ ਫਿਰ ਇੱਧਰੋਂ ਬੰਦਿਆਂ ਨੇ ਜਾ ਕੇ ਉੱਥੇ ਆਬਾਦ ਕੀਤਾ,
ਹੂੰ। ਆਬਾਦ ਕੀਤਾ, ਠੀਕ ਹੈ ਸਰ।
ਜੰਗਲ ਆਬਾਦ ਕੀਤਾ।
ਹਾਂਜੀ।
ਜੰਗਲ ਆਬਾਦ ਕਰਤੇ। ਉਦੋਂ ਕਿਹੜਾ ਟਰੈਕਟਰ ਟਰਾਲੀਆਂ ਜਾਂ ਮਸ਼ੀਨਾਂ ਸੀ, ਬੌਲਦ ਸੀ, ਹੱਥੀਂ ਬੰਦੇ ਕੰਮ ਕਰਦੇ, ਹੱਥਾਂ ਨਾਲ ਹੀ ਪਟਾਈ ਕੀਤੀ, ਜੰਗਲ ਕੀਤੇ।
ਨਹੀਂ ਹੈਗੀਆਂ ਸੀ, ਬੌਲਦ ਗੱਡਿਆਂ ਦੇ ਚੱਲਦਾ ਸੀ ਉਦੋਂ। ਹਾਂਜੀ ਹਾਂ।
ਜਦ ਤੱਕ ਉਹ ਹੌਲੀ ਹੌਲੀ, ਉਹ ਮੇਰਾ ਖਿਆਲ ਆ ਵੀ ਬਜ਼ੁਰਗ ਦੱਸਦੇ ਹੁੰਦੇ ਆ, ਸ਼ਾਇਦ 50, 60 ਜਾਂ 70 ਸਾਲ, ਮੈਨੂੰ ਪੱਕਾ ਨਹੀਂ, ਇੰਨੀ ਕੁ ਬਸੀ ਆ ਬਾਹਰ।
ਹਾਂਜੀ। ਹਾਂਜੀ ਹਾਂ। ਠੀਕ ਹੈ ਜੀ।
ਫਿਰ 1947 ਵੇਲੇ ਜਦੋਂ ਉਜਾੜਾ ਪਿਆ, ਉਹ ਵਾਪਸ ਇੱਥੇ ਆ ਗਏ।
ਅੱਛਾ ਜੀ।
ਉਹਨਾਂ ਨੂੰ ਬਾਰੀਏ ਕਹਿੰਦੇ ਆ।
ਠੀਕ ਹੈ, ਬਾੜੀਏ ਕਹਿੰਦੇ, ਠੀਕ ਹੈ ਜੀ।
ਇੱਥੋਂ ਗਏ, ਇੱਥੇ ਵਾਪਸ ਆਏ।
ਹਾਂਜੀ।
ਉਸ ਦੇ ਉੱਤੇ ਮੈਂ ਇੱਕ ਫਿਲਮ ਲਿਖੀ ਆ ਵੀ ਉਹ ਉਹਨਾਂ ਨੇ ਇੱਥੋਂ ਜਾ ਕੇ ਉੱਥੇ ਕਿਵੇਂ ਇੱਕ ਮਿਹਨਤ ਕੀਤੀ, ਕਿਵੇਂ ਜਿਹੜੇ ਉੱਥੇ ਛੋਟੇ ਜਾ ਕੇ ਵੱਡੇ ਹੋਏ, ਉੱਥੇ ਦੇ ਜੰਮਪਲ ਹੋਏ, ਕਿੱਥੇ ਜਿਵੇਂ ਉਹਨਾਂ ਦਾ ਉੱਥੇ ਦੇ ਲੋਕਾਂ ਨਾਲ ਪਿਆਰ ਮੁਹੱਬਤ ਪਿਆ, ਠੀਕ ਆ, ਕਿਵੇਂ ਉੱਥੇ ਜਵਾਕ ਗੱਭਰੂ ਮੁਟਿਆਰ, ਮੁੰਡੇ ਕੁੜੀਆਂ ਗੱਭਰੂ ਮੁਟਿਆਰ ਹੋਏ, ਕਿਸੇ ਦੇ ਕਿਸੇ ਨਾਲ ਰਿਸ਼ਤੇ ਤੈਅ ਹੋਏ, ਕਿਸੇ ਦਾ ਕਿਸੇ ਨਾਲ ਪਿਆਰ ਪਏ, ਕਿਸੇ ਦੇ ਰਿਸ਼ਤੇ ਟੁੱਟ ਗਏ ਵੰਡ ਵੇਲੇ, ਕੋਈ ਕਿੱਧਰ ਰਹਿ ਗਿਆ, ਕੋਈ ਕਿੱਧਰ ਰਹਿ ਗਿਆ।
ਹਾਂਜੀ। ਹਾਂ। ਹੂੰ। ਹਾਂਜੀ ਹਾਂ। ਹੂੰ। ਹਾਂਜੀ ਹਾਂ। ਹਾਂਜੀ ਹਾਂ। ਸਹੀ ਗੱਲ ਹੈ ਜੀ। ਹੂੰ। ਹੂੰ। ਦੋ ਸਟੇਟਾਂ ਵੱਡੀਆਂ ਨੇ ਨਾ।
ਉਹ ਫਿਰ ਜਦੋਂ ਵਾਪਸ ਆਏ, ਉਸ ਆਉਣ ਦੀ ਘਟਨਾ, ਪਹੁੰਚਣ ਦੀ ਘਟਨਾ ਜਿਹੜੇ ਕਾਫਲੇ ਦੇ ਰੂਪ ਦੇ ਵਿੱਚ, ਕਿਉਂਕਿ ਕਈ ਲਟੇਰੇ ਲੋਕ ਜਿਹੜੇ ਸੀ ਨਾ, ਲਟੇਰੇ ਲੋਕ ਜਿਨ੍ਹਾਂ ਦਾ ਕੋਈ ਧਰਮ ਨਹੀਂ ਹੁੰਦਾ, ਨਾ ਉਹ ਹਿੰਦੂ ਆ, ਨਾ ਮੁਸਲਮਾਨ ਆ, ਨਾ ਸਿੱਖ, ਉਹਨਾਂ ਨੇ ਰਾਹਾਂ ਦੇ ਵਿੱਚ ਵੱਢਾਂ ਟੁੱਕਾਂ ਕੀਤੀਆਂ ਇੱਕ ਦੂਜੇ ਨਾਲ, ਲੁੱਟੇ ਕੁੱਟੇ ਗਏ, ਕੋਈ ਰਾਹ ਦੇ ਵਿੱਚ ਮਰ ਗਏ, ਤਲਾਬਾਂ 'ਚ ਪਾਣੀ ਛੱਟਿਆ।
ਹਾਂਜੀ। ਹਾਂਜੀ। ਠੀਕ ਹੈ ਸਰ। ਹਾਂਜੀ ਹਾਂ। ਠੀਕ ਹੈ ਜੀ। ਹੂੰ। ਓਏ ਹੋਏ ਹੋਏ। ਹਾਂਜੀ ਹਾਂ। ਹਾਂ।
ਉਹ ਜਿਹੜੀਆਂ ਸਾਰੀਆਂ ਮੁਸ਼ਕਲਾਂ ਆਈਆਂ, ਉਹ ਫਿਲਮ ਦੇ ਵਿੱਚ ਦਿਖਾ ਰਿਹਾ ਮੈਂ।
ਹੂੰ। ਠੀਕ ਹੈ ਜੀ। ਓਕੇ, ਕਿਆ ਬਾਤ।
ਫਿਰ ਉਹਨਾਂ ਨੇ ਆ ਕੇ ਇੱਧਰ ਆ ਕੇ ਮਿਹਨਤ ਕੀਤੀ,
ਹੂੰ।
ਫਿਰ ਇੱਧਰ ਆ ਕੇ ਮੁੰਡੇ ਕੁੜੀ ਆ ਜਿਹੜੇ ਗੱਭਰੂ ਸੀ, ਵਿਆਹ ਹੋਏ ਉਹਨਾਂ ਦੇ ਦੁਬਾਰੇ ਘਰਦਿਆਂ ਨਾਲ ਵਿਆਹ ਕੀਤੇ ਜਾਂ ਕਰਾਏ।
ਹੂੰ।
ਫਿਰ ਜਦੋਂ ਉਹਨਾਂ ਨੇ ਇੱਥੇ ਆ ਕੇ ਦੁਬਾਰਾ ਮਿਹਨਤਾਂ ਕੀਤੀਆਂ ਚੜ੍ਹਦੇ ਪੰਜਾਬ 'ਚ, ਜਦੋਂ ਫਿਰ ਉਹਨਾਂ ਦੇ ਬੱਚੇ ਗੱਭਰੂ ਹੋ ਗਏ, ਤਾਂ ਫਿਰ ਉਹ ਆਪਦੇ ਚੰਗੇ ਭਵਿੱਖ ਲਈ ਬਾਹਰਲੇ ਮੁਲਕਾਂ ਨੂੰ ਪ੍ਰਵੇਸ਼ ਕਰ ਗਏ।
ਹੂੰ। ਹਾਂਜੀ। ਹਾਂਜੀ। ਹੂੰ। ਠੀਕ, ਹੁਣ ਵੀ ਜਾ ਰਹੇ ਹੁਣ।
ਕੈਨੇਡਾ, ਅਮਰੀਕਾ, ਇੰਗਲੈਂਡ, ਉੱਥੇ ਚਲੇ ਗਏ।
ਹੁਣ ਵੀ ਜਾ ਰਹੇ ਆ ਪੰਜਾਬ ਛੱਡ ਛੱਡ ਕੇ, ਕਿਉਂਕਿ ਹੁਣ ਵੀ ਜਾ ਰਹੇ ਨੇ ਬੱਚੇ।
ਹਾਂਜੀ, ਉਹਦੀ ਤਰਾਸਦੀ ਇਹ ਆ ਵੀ ਜਿਹੜੇ ਉੱਥੇ ਜਾ ਕੇ ਉਹ ਮੁੜ ਕੇ 20 20 25 25 30 30 ਸਾਲ ਵਾਪਸ ਇੱਧਰ ਨਹੀਂ ਆਏ।
ਹੂੰ। ਨਹੀਂ ਆਉਂਦੇ ਜੀ। ਹੂੰ।
ਉਹ ਕੋਈ ਕੱਚਾ ਗਿਆ ਸੀ, ਕੋਈ ਭੱਜ ਕੇ ਗਿਆ ਸੀ, ਕਿਸੇ ਨੇ ਰਿਫਿਊਜੀ ਕੇਸ ਲਾਇਆ ਸੀ, ਉਹਨਾਂ ਦੇ ਉੱਧਰ ਵਿਆਹ ਹੋਏ, ਉੱਧਰ ਹੀ ਬੱਚੇ ਹੋ ਗਏ।
ਹਾਂਜੀ ਹਾਂ। ਹਾਂਜੀ। ਹੂੰ, ਬਿਲਕੁਲ ਜੀ।
ਉਹ ਬੱਚੇ ਹੁਣ ਇੱਧਰ ਨੂੰ ਵਾਪਸ ਨਹੀਂ ਆ ਰਹੇ।
ਹਾਂਜੀ ਹਾਂ।
ਉਹਨਾਂ ਦੀ ਤੇ ਇੱਥੇ ਵਾਲੇ ਬੰਦਿਆਂ ਦੀ ਆਪਸ ਦੇ ਵਿੱਚ ਜੋ ਤਰਾਸਦੀ ਆ, ਉਹ ਉਸ ਫਿਲਮ ਦੇ ਵਿੱਚ ਵਿਖਾਇਆ ਗਿਆ।
ਹੂੰ। ਕਿਆ ਬਾਤ ਹੈ, ਕਿਆ ਬਾਤ, ਠੀਕ ਹੈ ਜੀ।
ਫਿਰ 78 80 ਜਾਂ 80 ਸਾਲ ਬਾਅਦ ਜਿਹੜੇ ਪਾਕਿਸਤਾਨ ਤੋਂ ਚੜ੍ਹਦੇ ਲਹਿੰਦੇ ਪੰਜਾਬ ਤੋਂ ਤੇ ਇੱਧਰਲੇ ਚੜ੍ਹਦੇ ਪੰਜਾਬ ਤੋਂ ਜਦੋਂ ਜਾ ਕੇ ਉਹ ਕੈਨੇਡਾ ਦੇ ਵਿੱਚ ਫਿਰ ਇਕੱਠੇ ਹੁੰਦੇ ਆ, ਫਿਰ ਉਹਨਾਂ ਦਾ ਮੇਲ ਮਿਲਾਪ ਹੋਇਆ ਪੁਰਾਣੇ ਬੰਦਿਆਂ ਦਾ।
ਹਾਂਜੀ। ਹਾਂਜੀ, ਲਹਿੰਦੇ ਪੰਜਾਬ। ਹਾਂਜੀ। ਹਾਂਜੀ। ਠੀਕ ਹੈ ਜੀ।
ਉਹ ਇੱਕ ਸਾਰੀ ਸਥਿਤੀ ਉਸ ਫਿਲਮ ਦੇ ਵਿੱਚ ਦਿਖਾਈ ਜਾਣੀ ਆ।
ਹਾਂਜੀ ਹਾਂ। ਠੀਕ ਹੈ ਜੀ।
ਬਹੁਤ ਸੋਹਣੀ ਫਿਲਮ ਆ, ਉਹ ਉਸੇ ਤਰੀਕੇ ਨਾਲ ਬਣਨੀ ਆ।
ਹਾਂਜੀ ਹਾਂ।
ਉਵੇਂ ਪੁਰਾਣੇ ਗੱਡੇ, ਉਵੇਂ ਪੁਰਾਣੇ ਕੱਪੜੇ, ਉਵੇਂ ਪੁਰਾਣੇ ਬਾਜ਼ਾਰ ਲੱਗਣਗੇ, ਪੁਰਾਣਾ ਇਤਿਹਾਸ ਬਣੂਗਾ।
ਹੂੰ। ਹੂੰ।
ਫਿਰ ਉਸ ਤੋਂ ਬਾਅਦ ਨਵੇਂ ਯੁੱਗ 'ਚ ਆਊਗੀ, ਉਸ ਤੋਂ ਬਾਅਦ ਕੈਨੇਡਾ ਵਾਲੇ ਯੁੱਗ 'ਚ ਆਊਗੀ।
ਕੰਸੈਪਟ ਸੋਹਣਾ, ਬਹੁਤ ਲੰਮਾ ਕੰਸੈਪਟ ਆ ਜੀ। ਹਾਂਜੀ।
ਤੇ ਇਹਦੇ ਵਾਸਤੇ ਕੋਈ ਇਹ ਦਰਦ ਰੱਖਣ ਵਾਲਾ ਜਦੋਂ ਪ੍ਰੋਡਿਊਸਰ ਮਿਲ ਗਿਆ,
ਹੂੰ। ਹਾਂ, ਸਹੀ ਗੱਲ ਆ ਜੀ।
ਇਹਦੇ ਵਾਸਤੇ ਜਦੋਂ ਆਪਾਂ ਨੂੰ ਇਹਦਾ ਪ੍ਰੋਡਿਊਸਰ ਮਿਲ ਗਿਆ, ਉਸ ਟਾਈਮ ਇਹਦੀ ਵੇਟ ਕਰਨੀ ਪਊਗੀ ਤੇ ਫਿਰ ਉਹ ਫਿਲਮ ਸੈੱਟ ਤੇ ਜਾਊਗੀ।
ਹੂੰ। ਠੀਕ ਹੈ ਸਰ। ਹਾਂਜੀ ਹਾਂ, ਤੇ ਹੋਰ?
ਫਿਲਮਾਂ ਹੋਰ ਵੀ ਬਹੁਤ ਲਿਖੀਆਂ ਹੋਈਆਂ ਨੇ ਮੇਰੇ ਕੋਲ, ਬਾਕੀ ਸ਼ਾਰਟ ਫਿਲਮਾਂ ਕਰਦੇ ਰਵਾਂਗੇ ਨਾਲ।
ਠੀਕ ਹੈ ਸਰ, ਉਹ ਕਦੋਂ ਆਪਣਾ? ਹਾਂਜੀ ਹਾਂ, ਸ਼ਾਰਟ ਫਿਲਮਾਂ ਜ਼ਰੂਰੀ ਆ, ਕੰਸੈਪਟ ਮਿਹਨਤ ਤਾਂ ਜਾਰੀ ਰੱਖਣੀ ਚਾਹੀਦੀ ਹੈ ਬੰਦੇ ਨੂੰ।
ਹਾਂਜੀ ਹਾਂਜੀ, ਸ਼ਾਰਟ ਮਿਹਨਤ ਤਾਂ ਜ਼ਰੂਰ ਕਰਦੇ ਰਵਾਂਗੇ ਤੇ ਬਾਕੀ ਗੀਤਾਂ ਦੇ ਵਿੱਚ ਕੰਮ ਕਰਦੇ ਹਾਂ, ਉਹ ਵੀ ਕਰੀ ਜਾਂਦੇ ਹਾਂ।
ਹਾਂਜੀ ਹਾਂ, ਚਲੋ ਵਧੀਆ ਗੱਲ ਹੈ ਜੀ। ਚਲੋ ਵਧੀਆ ਵਧੀਆ ਜੀ, ਗੀਤਾਂ 'ਚ ਵੀ ਵਧੀਆ ਵਧੀਆ ਗੱਲ ਹੈ ਜੀ, ਕੰਮ ਚੱਲਣਾ।
ਤੇ ਉਸ ਤੋਂ ਬਿਨਾਂ ਆਪਦਾ ਜਿਹੜਾ ਜ਼ਿਮੀਂਦਾਰ ਦਾ ਕਿੱਤਾ ਵਾ, ਖੇਤੀਬਾੜੀ ਆ ਜਿੰਨੀ ਕੁ ਉਹ ਕਰਦੇ ਹਾਂ, ਡੰਗਰ ਪਸ਼ੂਆਂ ਦਾ ਵੀ ਕਰਦੇ ਹਾਂ।
ਹਾਂਜੀ ਹਾਂ। ਹਾਂਜੀ। ਠੀਕ ਹੈ ਜੀ।
ਤੇ ਨਾਲ ਟੈਕਸੀ ਦਾ ਕੰਮ ਆ ਮੇਰਾ, ਉਹ ਟੈਕਸੀ ਵੀ ਚਲਾ ਰਹੇ ਹਾਂ, ਨਾਲ ਘਰ ਦੀ ਕਬੀਲਦਾਰੀ ਵੀ ਚਲਾ ਰਹੇ ਹਾਂ, ਨਾਲ ਆਪਦਾ ਸ਼ੌਂਕ ਵੀ ਪੂਰਾ ਕਰ ਰਹੇ ਹਾਂ।
ਚਲੋ ਚਲੋ, ਵਧੀਆ ਗੱਲ ਹੈ ਜੀ। ਹਾਂਜੀ ਹਾਂ। ਨਹੀਂ ਨਹੀਂ, ਵਧੀਆ ਗੱਲ ਆ ਭਾਜੀ, ਚਲੋ ਸਾਰਾ ਕੁਝ ਹਾਂਜੀ।
ਦੇਖੋ, ਕੋਈ ਵੀ ਕਲਾਕਾਰ ਆ, ਇੱਕ ਦਿਨ ਤੋਂ ਲੈ ਕੇ ਐਡਾ ਛੇਤੀ ਨਹੀਂ ਬਣਿਆ।
ਨਹੀਂ ਬਣਦੇ ਜੀ, ਸਹੀ ਗੱਲ ਹੈ ਜੀ।
ਸੰਘਰਸ਼ ਸਾਰਿਆਂ ਨੇ ਕੀਤਾ ਔਰ ਸਾਰਿਆਂ ਨੂੰ ਹੀ ਕਰਨਾ ਪੈਂਦਾ। ਸਭ ਤੋਂ ਪਹਿਲਾਂ ਜਿਹੜਾ ਸੰਘਰਸ਼ ਆ ਉਹ ਘਰ ਤੋਂ ਸ਼ੁਰੂ ਹੁੰਦਾ।
ਬਿਲਕੁਲ ਜੀ। ਘਰ ਤੋਂ ਹੁੰਦਾ, ਸਹੀ ਗੱਲ ਹੈ ਜੀ। ਹਾਂਜੀ, ਉਹ ਤਾਂ ਮੈਂ ਤੁਹਾਡੀ ਗੱਲ ਸਮਝਦਾ ਜੀ।
ਘਰ ਦਾ ਕੰਮ ਛੱਡ ਕੇ ਜਾਣਾ, ਠੀਕ ਹੈ ਨਹੀਂ, ਫਿਰ ਜਿੱਥੇ ਜਾਣਾ ਉੱਥੇ ਖਰਚਾ ਕਰਕੇ ਵੀ ਜਾਣਾ, ਪਹੁੰਚਣਾ ਵੀ ਆ।
ਹਾਂਜੀ ਹਾਂ।
ਤੇ ਉਹਨਾਂ ਟਾਈਮਾਂ ਦੇ ਵਿੱਚ ਵਿਚਾਲੇ ਫਿਰ ਫਿਲਮਾਂ ਦਾ ਦੌਰ ਖਤਮ ਹੋ ਗਿਆ ਸੀ।
ਠੀਕ ਆ ਜੀ।
ਦੌਰ ਜਦੋਂ ਖਤਮ ਹੋ ਗਿਆ ਸੀ, ਫਿਰ ਉਹ ਆਪਦੇ ਬੱਚੇ ਪਰਿਵਾਰਾਂ ਕੰਨੀ ਉਲਝ ਗਏ। ਇਹ ਤਾਂ ਫਿਰ ਜਾ ਕੇ ਜਦੋਂ ਹਰਭਜਨ ਮਾਨ ਜੀ ਨੇ, ਮਨਮੋਹਨ ਸਿੰਘ ਜੀ ਨੇ ਫਿਲਮ ਬਣਾਈ ਸੀ ਜੀ ਆਇਆਂ ਨੂੰ, ਉਸ ਤੋਂ ਬਾਅਦ ਦੁਬਾਰਾ ਪੰਜਾਬੀ ਫਿਲਮਾਂ ਦਾ ਇਹ ਫਿਰ ਦੁਬਾਰਾ ਰੁਝਾਨ ਆਇਆ।
ਹਾਂਜੀ ਹਾਂਜੀ ਹਾਂਜੀ, ਜੀ ਆਇਆਂ ਨੂੰ ਫਿਲਮ ਬਹੁਤ ਸੋਹਣੀ ਸੀ। ਹਾਂਜੀ ਹਾਂ, ਉਦੋਂ ਪਹਿਲਾਂ ਹਾਂਜੀ ਹਾਂ।
ਤੇ ਇਸ ਟਾਈਮ ਮੈਨੂੰ ਇਤਿਹਾਸਕ ਫਿਲਮ ਜਿਹੜੀ ਉਹ ਮਿਲੀ ਆ, ਚਲੋ ਮੈਂ ਉਹਦਾ ਹਜੇ ਨਾਂ ਨਹੀਂ ਅਨਾਉਂਸ ਕਰਦਾ, ਕਈ ਗੱਲਾਂ ਹੁੰਦੀਆਂ ਨੇ ਤੇ ਪ੍ਰਾਈਵੇਸੀ ਹੁੰਦੀਆਂ ਕਰ ਰਹੀਆਂ, ਤੇ ਹੋਰ ਵੀ ਇੱਕ ਦੋ ਆਫਰਾਂ ਆਈਆਂ ਹੋਈਆਂ ਨੇ, ਤੇ ਉਹ ਭਾਈ ਅਸੀਂ ਜ਼ਰੂਰ ਕਰ ਰਹੇ ਹਾਂ।
ਚਲੋ ਵਧੀਆ ਗੱਲ ਹੈ ਜੀ। ਨਹੀਂ ਨਹੀਂ ਜੀ, ਵਧੀਆ ਵਧੀਆ ਗੱਲ ਹੈ ਜੀ, ਚਲੋ। ਹਾਂਜੀ ਹਾਂ, ਪ੍ਰਾਈਵੇਸੀ ਹੁੰਦੀਆਂ ਨੇ ਜੀ ਇਹ ਕੰਮਾਂ ਦੀਆਂ। ਹਾਂਜੀ, ਚਲੋ ਵਧੀਆ ਗੱਲ ਹੈ ਜੀ। ਹਾਂਜੀ ਹਾਂਜੀ।
ਹਾਂ,
ਭਾਜੀ ਧੰਨਵਾਦ ਤੁਹਾਡਾ, ਸਾਡੇ ਚੈਨਲ ਨੂੰ ਟਾਈਮ ਦਿੱਤਾ।
ਤਾਂ ਉਹ ਬਹੁਤ ਬਹੁਤ ਸ਼ੁਕਰੀਆ ਜਿਹੜਾ ਤੁਸੀਂ ਇੰਨਾ ਟਾਈਮ ਕੱਢ ਕੇ ਸਾਡੇ ਗਰੀਬ ਦੇ ਨਿਮਾਣੇ ਜਿਹੇ ਨੂੰ ਮਾਣ ਬਖਸ਼ਿਆ।
ਹਾਂਜੀ ਹਾਂਜੀ ਹਾਂਜੀ। ਚਲੋ ਭਾਜੀ ਫਿਰ ਮਿਲਦੇ ਅਗਲੇ, ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ।
ਲਿਆ ਦੇ।